ਉਹ ਬਸ ਇੱਕ ਲੋਲੀਪੌਪ ਦੇ ਦਿੰਦਾ, ਉਹਨੇ ਰੱਖਿਆ ਹੋਇਆ ਵੀ ਚਿੰਤਾ ਨਾ ਕਰੋ ਜੀ, ਬਹੁਤ ਛੇਤੀ ਪੰਦਰਾਂ ਦਿਨ 'ਚ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ। ਮਤਲਬ ਇਹ ਲਾ ਲਓ ਵੀ ਹਰੇਕ ਪਰਿਵਾਰ 'ਚ ਉਹਨੂੰ ਜਦ ਵੀ ਕਾਲ ਜਾਂਦੀ, ਉਹ ਐਨ ਤਗੜਾ ਲੋਲੀਪੌਪ ਦਿੰਦਾ ਵੀ ਲੈ ਬਈ ਤੁਹਾਡਾ ਕੰਮ ਸ਼ੁਰੂ ਹੋ ਜਾਣਾ, ਸ਼ੁਰੂ ਹੋ ਜਾਣਾ। ਹਾਂ, ਪ੍ਰਸ਼ਾਸਨ ਨਹੀਂ ਕਰਦਾ। ਇਹ ਸਾਰੇ ਲੋਕ ਇਕੱਠੇ ਹੋ ਕੇ ਸੰਘਰਸ਼ ਕਰੂੰਗੇ ਤੇ ਜੇਕਰ ਕੋਈ ਵੀ ਨੁਕਸਾਨ ਹੁੰਦਾ, ਸਿੱਧੇ ਤੌਰ ਤੇ ਪ੍ਰਸ਼ਾਸਨ ਔਰ ਆਲਾ ਅਫਸਰ ਜ਼ਿੰਮੇਵਾਰ ਹੋਣਗੇ। ਇਹਦਾ ਮੌਜੂਦਾ ਹਾਲਾਤ ਇਹ ਆ ਵੀ ਇਹ ਬੰਦਾ ਸਾਢੇ ਨੌਂ ਸਾਲ ਤੇ ਐਮਸੀ ਆ, ਅੱਜ ਤੱਕ ਇਹਨੇ ਇੱਥੇ ਇੱਕ ਬਜਰੀ ਦੀ ਰੋੜੀ ਨਹੀਂ ਸਿੱਟੀ ਆ ਕੇ।
और जब लग रहा था तब कोई नहीं आया, जब लग गया उसके बाद में ऑब्जेक्शन स्टार्ट किया। अगर आप पहले ही ऑब्जेक्शन करता कोई हमारे को तो हम नहीं लगाने देते।
ਤੁਸੀਂ ਦੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਭਾਗੋ ਮਾਜਰੇ, ਜਿੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਇੱਥੇ ਭਾਗੋ ਮਾਜਰੇ ਦੇ ਵਿੱਚ ਕੁਝ ਘਰਾਂ ਦੇ ਵਿੱਚ ਮੋਬਾਈਲ ਟਾਵਰ ਲੱਗੇ ਹੋਏ ਨੇ, ਉਸ ਨੂੰ ਲੈ ਕੇ ਲੋਕਾਂ ਨੇ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ ਤੇ ਗਲੀਆਂ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਲਗਾਤਾਰ ਇਹਨਾਂ ਦਾ ਪ੍ਰਦਰਸ਼ਨ ਜਾਰੀ ਹੈ। ਤੇ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ ਤੇ Kharar ਐਸਡੀਐਮ ਵੀ ਇੱਥੇ ਆਉਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ ਮੈਡਮ ਜੀ, ਸਾਨੂੰ ਪੱਚੀ ਸਾਲ ਅੰਦਰ ਹੋ ਗਏ ਇੱਥੇ ਹੋ ਗਏ। ਸਾਡੇ ਕੋਲ ਨਾ ਕੋਈ ਪਾਣੀ ਦਾ ਨਿਕਾਸ ਆ, ਨਾ ਕੋਈ ਪੀਣ ਵਾਲੇ ਪਾਣੀ ਦੀ ਉਹ ਇੱਥੇ। ਸਾਡੇ ਮੱਛਰਾਂ ਦੀ ਸਾਨੂੰ ਬਹੁਤ ਪ੍ਰੋਬਲਮ ਹੈ ਇੱਥੇ। ਕਈ ਦੋ ਸਾਲ ਪਹਿਲਾਂ ਤਿੰਨ ਤਿੰਨ ਮੌਤਾਂ ਵੀ ਹੋ ਰਹੀਆਂ ਮੱਛਰ ਕਰਕੇ, ਬਹੁਤ ਪ੍ਰੋਬਲਮ ਆਈ ਸਾਰੀ। ਸਾਡੀ ਪਾਣੀ ਦਾ ਨਹੀਂ ਆਉਂਦਾ ਸਾਡੀਆਂ ਇਹ ਦੁਬਾਰਾ ਦੀਆਂ।
ਕਿੰਨੇ ਸਾਲ ਤੋਂ ਰਹਿ ਰਹੇ ਹੋ ਤੁਸੀਂ?
ਪੱਚੀ ਸਾਲ ਤੋਂ ਰਹੇ ਜੀ।
ਪੱਚੀ ਸਾਲ ਤੋਂ ਕੋਈ ਸੁਧਾਰ ਨਹੀਂ ਆਇਆ?
ਹਾਂਜੀ, ਕੋਈ ਸੁਧਾਰ ਨਹੀਂ ਹੈ, ਕੋਈ ਵੀ ਐਮਸੀ ਸੁਣਦਾ ਹੈਗਾ ਜੀ।
ਹੂੰ
ਹੋਰ ਅਫਸਰਾਂ ਕੋਲ ਵੀ ਗਏ, ਕੋਈ ਸਾਡੀ ਸੁਣਵਾਈ ਨਹੀਂ ਹੈਗੀ ਇੱਥੇ ਜੀ।
ਜੀ।
ਹਾਂਜੀ।
ਜੋ ਮਾਮਾ ਜੀ ਨੇ ਕਿਹਾ, ਇਹੀ ਸਾਨੂੰ ਸਮੱਸਿਆ ਹੈ। ਇੱਥੇ ਸਾਡੇ ਪਾਣੀ ਦਾ ਨਿਕਾਸ ਨਹੀਂ। ਦੇਖੋ, ਸਾਡਾ ਸਾਰਾ ਪਿੱਛੇ ਪਲਾਟਾ ਭਰੇ ਪਏ ਨੇ, ਸੀਵਰੇਜ ਦਾ ਕੋਈ ਨਿਕਾਸ ਨਹੀਂ, ਨਾਲੀ ਦਾ ਕੋਈ ਨਿਕਾਸ ਨਹੀਂ। ਅਸੀਂ ਐਮਸੀ ਕੋਲ ਵੀ ਇੰਨੇ ਗੇੜੇ ਮਾਰੇ, ਹਫਤੇ ਬਾਅਦ ਅਸੀਂ ਜਾਂਦੇ ਆ, ਕਦੇ ਕਹਿ ਦਿੰਦੇ ਚਾਰ ਦਿਨਾਂ ਤੱਕ ਕੰਮ ਲੱਗ ਜਾਏਗਾ, ਕਦੇ ਕਹਿੰਦੇ ਪੰਜ ਦਿਨਾਂ ਤੱਕ ਕੰਮ ਲੱਗ ਜਾਏਗਾ। ਉਰੇ ਕੋਈ ਨਹੀਂ ਆਉਂਦਾ, ਵੋਟਾਂ ਦੇ ਟਾਈਮ ਆਉਂਦੇ ਆ, ਉਹ ਤੋਂ ਬਾਅਦ ਸਾਡੇ ਕੋਲ ਕੋਈ ਚੱਕਰ ਨਹੀਂ ਮਾਰਦਾ। ਅਸੀਂ ਉਹਨਾਂ ਦੇ ਘਰੇ ਜਾ ਜਾ ਕੇ ਥੱਕ ਗਏ ਨੇ। ਨਾ ਸਾ- ਸਾਡੀ ਗਲੀਆਂ ਵੀ ਕੱਚੀਆਂ ਨੇ, ਬਿਮਾਰੀਆਂ ਸਾਨੂੰ ਇੰਨੀ ਲੱਗਦੀਆਂ ਮੱਛਰਾਂ ਦੇ, ਸਾਡੇ ਛੋਟੇ ਛੋਟੇ ਬੱਚੇ, ਬਿਮਾਰੀ ਸੱਪ ਸਲੁੰਡੇ ਤੋਂ ਉਹ ਸਾਨੂੰ ਬਹੁਤ ਡਰ ਆ ਉਰੇ। ਦੇਖੋ ਜੀ, ਉਰੇ ਆ ਕੇ ਸਾਨੂੰ ਬਸ ਇਹੀ ਦਿੱਕਤ ਆ ਕਿ ਇੱਥੇ ਸੀਵਰੇਜ ਦੇ ਪੈਪ ਪੈਣ, ਸਾਡੀ ਸਮੱਸਿਆ ਦਾ ਹੱਲ ਹੋਵੇ।
ਪਾਣੀ ਹੋਵੇ ਸਾਡਾ।
ਕਿੰਨੇ ਸਾਲ ਤੋਂ ਰਹਿ ਰਹੇ ਹੋ ਤੁਸੀਂ?
ਆ ਸਾਨੂੰ ਹੋ ਗਏ ਪੱਚੀ ਸਾਲ ਹੋ ਗਏ ਜੀ ਇੱਥੇ ਰਹਿੰਦਿਆਂ ਨੂੰ, ਕੋਈ ਹੱਲ ਨਹੀਂ ਸਾਡਾ ਹੈਗਾ ਪੱਚੀ ਸਾਲ ਤੋਂ।
ਅੱਛਾ, ਐਮਸੀ ਸਾਹਿਬਾਨ ਕੋਲ ਕਿੰਨੀ ਵਾਰੀ ਗਏ ਹੋ ਆਪਣੀ ਪ੍ਰੋਬਲਮਸ ਲੈ ਕੇ?
ਐਮਸੀ ਕੋਲ ਤਾਂ ਅਸੀਂ ਬਹੁਤ ਵਾਰੀ ਚਲੀ ਗਏ, ਬਹੁਤ ਵਾਰੀ, ਹਫਤੇ ਬਾਅਦ, ਪੰਦਰਾਂ ਦਿਨਾਂ ਬਾਅਦ ਅਸੀਂ ਚਲੇ ਹੀ ਜਾਂਦੇ ਨੇ ਉਹਨਾਂ ਕੋਲ, ਪਰ ਉਹ ਕਹਿ ਦਿੰਦੇ ਸਾਨੂੰ ਹੁਣ ਕੰਮ ਲੱਗੇਗਾ, ਹਫਤੇ ਦਾ ਕੰਮ ਲੱਗ ਜਾਏਗਾ, ਪੰਦਰਾਂ ਦਿਨਾਂ ਦਾ ਕੰਮ ਲੱਗ ਜਾਏਗਾ, ਪਰ ਉਰੇ ਕੋਈ ਕੰਮ ਨਹੀਂ ਲੱਗਦਾ, ਉਰੇ ਕੋਈ ਸਾਡਾ ਸੁਣਦਾ ਨਹੀਂ। ਅਸੀਂ ਐਪਲੀਕੇਸ਼ਨਾਂ ਵੀ ਲਿਖ ਲਿਖ ਕੇ ਦਿੱਤੇ, ਸਾਡੇ ਕੋਈ ਐਪਲੀਕੇਸ਼ਨ ਦਾ ਵੀ ਕੋਈ ਜਵਾਬ ਨਹੀਂ ਆਉਂਦਾ ਜੀ।
ਜੀ।
ਪਹਿਲਾਂ ਕਹਿੰਦਾ ਤਾਂ ਪਹਿਲਾਂ ਕਹਿੰਦਾ ਤਾਂ ਵੀ ਤੁਸੀਂ ਪੈਪ ਸੀਵਰੇਜ ਆਪੇ ਪਾ ਲਓ, ਫਿਰ ਕਹਿੰਦਾ ਮੈਂ ਗਲੀ ਬਣਾ ਦੂੰਗਾ। ਨਾ ਸਾਡੇ ਕੋਲ ਪਾਣੀ ਆ ਪੀਣੇ ਵਾਲਾ, ਸਾਡੇ ਸਾਰੇ ਗਲੇ ਖਰਾਬ ਹੁੰਦੇ ਆ, ਸਾਰੇ ਬਿਮਾਰ ਹੋਏ ਵੇ ਆ ਅਸੀਂ, ਸਾਡਾ ਬੁਰਾ ਹਾਲ ਹੋਇਆ ਵਾ। ਔਰ ਦੇਖੋ ਕਿਆ ਹਾਲ ਹੋਇਆ ਵਾ ਸਾਡੇ।
ਅੱਛਾ, ਇਹ ਜਿਹਦਾ ਪਲਾਟ ਆ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਕਿਹਾ ਵੀ ਤੁਹਾਡੇ ਪਲਾਟ ਦੇ ਵਿੱਚ ਪਾਣੀ ਬਹੁਤ ਖੜਾ, ਸਾਨੂੰ ਬਹੁਤ ਦਿੱਕਤ?
ਉਹ ਵਿਚਾਰੇ ਸਾਨੂੰ ਦੇਖ ਕੇ ਐਂ ਕਹਿ ਦਿੰਦੇ ਆ ਵੀ ਇਹ ਪਰੇਸ਼ਾਨ ਆ, ਇਹ ਕਿੱਥੇ ਜਾਊਂਗੇ, ਕਿੱਥੇ ਜਾਊਗਾ ਇਹਨਾਂ ਦਾ ਪਾਣੀ। ਆਉਂਦੇ ਤਾਂ ਹੈਗੇ ਆ, ਪਤਾ ਉਹਨਾਂ ਨੂੰ ਸਾਰਾ।
ਪਹਿਲਾਂ ਇੱਕ ਵਾਰੀ ਮਨਾ ਕਰ ਦਿੱਤਾ, ਫਿਰ ਅਸੀਂ ਟੋਏ ਪੱਟ ਲਏ ਤੇ ਪਰ ਹੁਣ ਕਿਆ ਕਰੀਏ, ਉਹ ਵੀ ਉਹਨਾਂ ਨੂੰ ਵੀ ਆਏ ਆ ਵੀ ਅਸੀਂ ਕਿੱਥੇ ਜਾਊਂਗੇ ਵਿਚਾਰੇ, ਪਾਣੀ ਕਿੱਥੇ ਜਾਊਗਾ। ਇੰਨਾ ਇੰਨਾ ਪਾਣੀ ਡੁੱਬ ਜਾਂਦੇ ਆ, ਡੰਗਰਾਂ ਦਾ ਬੁਰਾ ਹਾਲ, ਸਾਡੇ ਬੱਚਿਆਂ ਦਾ, ਨਿਊਆਂ ਵੀ ਦੱਬਦੀਆਂ ਦੱਬ ਗਈਆਂ ਸਾਡੀਆਂ। ਉਹ ਤਾਂ ਕੁਛ ਨਹੀਂ ਬੋਲੇ ਹੈਗੇ, ਨਾ ਸਾਡੇ ਕੋਲ ਪਾਣੀ ਪੀਣੇ ਵਾਲਾ ਏ, ਨਾ ਸਾਡੇ ਕੋਲ ਗਲੀਆਂ ਦਾ ਰਸਤਾ ਏ ਕੋਈ, ਕਿਧਰੀ ਨੂੰ ਜਗ੍ਹਾ ਨਹੀਂ ਸਾਡੀ ਜਾਣੇ ਨੂੰ। ਅਸੀਂ ਤਾਂ ਕਹਿੰਦੇ ਆ ਵੀ ਬੁਰਾ ਹਾਲ ਆ ਸਾਡਾ, ਕੋਈ ਗਲੀਆਂ ਬਣਾ ਦੇਵਾ ਸਾਡਾ, ਕੋਈ ਕੋਈ ਨਹੀਂ ਬਣਾਉਂਦਾ। ਅਸੀਂ ਐਮ ਸੀ ਕੋਲ ਜਾ ਆਏ, ਅੰਦ ਕੁਛ ਨਹੀਂ ਕਹਿੰਦੇ ਹੈਗੇ ਸਾਨੂੰ।
ਦੇਖੋ ਤੁਸੀਂ ਕਿਆ ਹਾਲ ਹੋਇਆ ਵਾ, ਸਾਡੇ ਪਾਣੀ ਨਹੀਂ, ਬੱਚੇ ਸਾਡੇ ਫਿਰਦੇ ਆ, ਕਿੰਨਾ ਬੁਰਾ ਹਾਲ ਆ, ਕਿੰਨੀ ਗੰਦਗੀ ਆ। ਪਹਿਲਾਂ ਸਾਨੂੰ ਵੀ ਡੇਂਗੂ ਵੀ ਹੋ ਗਿਆ ਤਾ ਦੋ ਵਾਰੀ ਤੇ ਪੜੋਸੀਆਂ ਨੂੰ ਵੀ ਹੋ ਲਿਆ। ਅਸੀਂ ਕਿੱਥੇ ਜਾਈਏ? ਨਾ ਪਾਣੀ ਨਾ ਕੁਛ। ਦੇਖੋ ਕਿੰਨਾ ਟੋਭਾ ਭਰਿਆ ਵਾ। ਸਰਕਾਰ ਸੁਣਦੀ ਓ ਨਹੀਂ ਸਾਡੀ ਭੋਰਾ ਵੀ।
ਘਰ ਕਿੱਥੇ ਆ ਤੁਹਾਡਾ?
ਆਹ ਸਾਡਾ ਮਕਾਨ।
ਹੂੰ।
ਸਾਡੇ ਡੰਗਰ ਬੱਚੇ ਵੀ, ਸਾਨੂੰ ਇੰਨਾ ਔਖਾ ਰਹਿੰਦਾ, ਸਾਨੂੰ ਮੱਛਰ ਬਹੁਤ ਪੈਂਦੇ, ਡੰਗਰ ਵੀ ਦਮ ਦੇ ਕੇ ਬਿਮਾਰ ਹੋ ਜਾਂਦੇ ਆ। ਇੰਨਾ ਬੁਰਾ ਹਾਲ ਆ, ਅਸੀਂ ਕਿੰਨੀ ਵਾਰੀ ਐਮ ਸੀ ਵੀ ਜਾਇਆ ਏ, ਉਹ ਵੀ ਨਹੀਂ ਸੁਣਦਾ ਹੈਗਾ।
ਹੂੰ।
ਕਹਿੰਦੇ ਵੀ ਬਣਾ ਦੂਗੇ, ਬਣਾ ਦੂਗੇ, ਅਗਲੇ ਵੋਟਾਂ ਦਾ ਕਹਿੰਦੇ ਵੀ ਬਣਾ ਦੂਗੇ, ਬਣਾਉਂਦੇ ਹੈਗੇ ਨਹੀਂ ਜੀ।
ਹੂੰ।
ਸਾਨੂੰ ਕਿੰਨਾ ਬਹੁਤ ਦੱਸ ਕਿੱਥੇ ਜਾਈਏ ਅਸੀਂ, ਕਿੰਨੀ ਗੰਦਗੀ 'ਚ।
ਕਿੰਨੇ ਸਾਲਾਂ ਤੋਂ ਤੁਹਾਡਾ ਘਰ ਇੱਥੇ ਹੀ?
ਸਾਨੂੰ ਪੱਚੀ ਤੀਹ ਸਾਲ ਹੋ ਗਏ ਇੱਥੇ ਰਹੇ।
ਅੱਛਾ।
ਹਾਂ, ਮਕਾਨ ਦੇ ਲੋ ਸਾਡਾ ਕੱਦਾ ਪਿਆ ਵਾ।
ਹੂੰ।
ਅਸੀਂ ਪਹਿਲਾਂ ਊਂ ਰਹਿੰਦੇ ਤੇ ਫਿਰ ਅਸੀਂ ਮਕਾਨ ਤਾਂ ਬਾਅਦ ਚ ਪਾਇਆ ਤਾ।
ਅੱਛਾ, ਇਸ ਚੀਜ਼ ਨੂੰ ਜਿਹੜਾ ਇੱਥੇ ਇੰਨਾ ਪਾਣੀ ਖੜਿਆ ਹੋਇਆ, ਨਿਕਾਸੀ ਨਹੀਂ ਹੈ ਕੋਈ, ਇਸ ਨੂੰ ਕਿੰਨਾ ਕੁ ਸਮਾਂ ਹੋ ਗਿਆ ਇਸੇ ਤਰ੍ਹਾਂ ਪਾਣੀ ਖੜਾ?
ਇਹਨੂੰ ਵੀ ਬਹੁਤ ਦਿਨ ਹੋ ਗਏ। ਪਹਿਲਾਂ ਅਸੀਂ ਟੋਆ ਪੱਟਿਆ ਵਾ ਤਾਂ ਅਗਲੇ ਰੋਕਦੇ ਤੇ ਹੁਣ ਵੀਕ ਗਈ, ਸਟੇ ਸਟੂ ਲੱਗੀ ਵੀ, ਤਾਂ ਕਰਕੇ ਪਾਣੀ ਜਾਂਦਾ।
ਹੂੰ।
ਪਹਿਲਾਂ ਪਾਣੀ ਵੀ ਨਹੀਂ ਲੱਗਣ ਦਿੰਦੇ, ਬਹੁਤ ਬੜਾ ਟੋਆ ਪੱਟਿਆ ਵਾ ਇੱਥੇ। ਕਈ ਵਾਰ ਤਾਂ ਸਾਡੇ ਬੱਚੇ ਡੰਗਰ ਵੀ ਗਿਰ ਲਏ ਇੱਥੇ ਪਾਣੀ 'ਚ। ਹੁਣ ਕਿੱਥੇ ਜਾਈਏ ਵਿਚਾਰੇ? ਇਹ ਵੀ ਕਹਿੰਦੇ ਹੁਣ ਦੇਖੋ ਸਾਰੇ ਕਿੰਨੇ ਮਕਾਨਾਂ ਦਾ ਕਿੰਨੇ ਕਿੰਨੇ ਜਾਓ, ਦੇਖੋ ਪਾਣੀ ਕਿੰਨਾ ਖੜਿਆ। ਹੁਣ ਮਕਾਨਾਂ ਦੀ ਕੰਧਾਂ ਦਬੂਗੀ ਕਿ ਨਹੀਂ ਦਬੂਗੀਆਂ ਇਹ? ਜੇ ਦਬ ਗਿਆ, ਹੁਣ ਅਸੀਂ ਮਸੀ ਮਸੀ ਦਾ ਮਕਾਨ ਪਾਇਆ, ਕਿੱਥੇ ਕਿਸ ਤਰ੍ਹਾਂ ਕਰੂੰਗੇ ਅਸੀਂ? ਦਿਹਾੜੀਆਂ ਮਜ਼ਦੂਰੀਆਂ ਕਰਦੇ ਹਾਂ ਅਸੀਂ।
ਜੀ।
ਸਾਡੇ ਆ ਸਾਹਮਣੇ ਘਰ ਬਣ ਪੈਂਦੇ ਆ, ਉਹ ਉਸੇ ਕੰਧ ਕੰਧ ਕੋਲ ਇੰਨੇ ਇੰਨੇ ਪਾਣੀ ਖੜੇ ਆ। ਅਸੀਂ ਦਿਹਾੜੀਦਾਰ ਬੰਦੇ ਆ, ਅਸੀਂ ਕੰਧ ਗਿਰ ਜੂਗੇ, ਕੁਝ ਹੋ ਜੂਗੇ, ਕਿੰਨੇ ਜ਼ਿੰਮੇਵਾਰ ਲੈਣੇ ਆ? ਦੱਸੋ ਤੁਸੀਂ। ਔਰ ਪਾਣੀ ਦਾ ਨਿਕਾਸ ਨਹੀਂ ਹੈ ਕਿਤੇ ਵੀ, ਪਾਣੀ ਸੀਵਰੇਜ ਨਹੀਂ ਪਿਆ ਹੋਇਆ, ਨਾ ਪਾਣੀ ਹੈ ਨਾ ਪੀਣੇ ਵਾਲੇ ਪਾਣੀ ਹੈ। ਨਿ- ਨਿਕਾਸ ਚਾਹੀਏ ਸਾਨੂੰ, ਸੀਵਰੇਜ ਚਾਹੀਏ, ਸੜਕ ਬਣੇ ਬਣਾ हुआ चाहिए, मतलब बनाओ जो भी हुआ सर, सरकार ने बनना चाहिए।
ਹੂੰ। ਜੀ।
ਸੋ ਇਹ ਗਲੀਆਂ ਦਾ ਮਸਲਾ ਅੱਜ ਅਸੀਂ ਫਿਰ ਦੁਬਾਰਾ ਕਮੇਟੀ ਦੇ ਕੰਨਾਂ ਦੇ ਵਿੱਚ ਗੱਲ ਪਾਉਣੀ ਚਾਹੁੰਦੇ ਆ ਵੀ ਆਹ ਦੇਖੋ ਤੁਸੀਂ ਗਲੀ ਦਾ ਹਾਲ, ਪਾਣੀ ਜਿਹੜਾ ਸੀਵਰੇਜ ਦਾ ਉਹ ਸਾਰਾ ਗਲੀ ਦੇ ਵਿੱਚ ਵ- ਆਪਣਾ ਆ ਰਿਹਾ ਹੈ ਤੇ ਇਹਦੀ ਕੋਈ ਕਨੈਕਟੀਵਿਟੀ ਅੱਗੇ ਇਹ ਗਲੀ ਦੇ ਨਾਲ ਨਹੀਂ ਹੋ ਰਹੀ। ਪਾਣੀ ਕਰਕੇ ਕਨੈਕਟੀਵਿਟੀ ਹੈ ਜਿਹੜੀ ਉਹ ਬੰਦ ਹੋ ਗਈ ਹੈ। ਤੇ ਜਿਹੜਾ ਇਹ ਹੈ ਇਹਦੇ ਵਿੱਚ ਜਿਹੜਾ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਇਹਨੂੰ ਅਸੀਂ ਸੜਕ ਕਹਿ ਸਕਦੇ ਹਾਂ ਜਾਂ ਇਹ ਕਿਸੇ ਦਾ ਪਲਾਟ ਹੈ, ਕਿਉਂ ਇਹਦੇ ਵਿੱਚ ਜਿਹੜਾ ਘਾਹ ਵਗੈਰਾ ਜਿਹੜੀ ਬੂਟੀ ਹੈ ਉਹ ਜੰਮੀ ਹੋਈ ਹੈ ਤੇ ਸੀਵਰੇਜ ਦੇ ਪਾਣੀ ਕਰਕੇ ਇੰਨਾ ਜਿਹੜਾ ਘਾਹ ਹੋ ਚੁੱਕਿਆ ਇਹਦੇ ਵਿੱਚ ਵੀ ਇਹਦੀ ਪਛਾਣ ਕਰਨੀ ਔਖੀ ਹੈ। ਤੇ ਅਸੀਂ ਆਹ ਜਿਹੜਾ ਬਾਰ-ਬਾਰ ਇਹੀ ਗੱਲ ਕਰਦੇ ਆਂ, ਆਹ ਦੇਖੋ ਪਾਣੀ ਇੱਧਰ ਇਹ ਖੜਾ, ਇੱਥੋਂ ਜਿਹੜੀ ਲਾਈਨ ਹੈ ਪਾਈਪਲਾਈਨ ਉਹ ਸ਼ੁਰੂ ਹੋਈ ਹੈ ਜਿਹੜੀ ਹੁਣ ਨਵੀਂ ਪਾਈ ਹੈ, ਤੇ ਉਹਦੇ ਵਿੱਚ ਵੀ ਅਸੀਂ ਉਹ ਉਹ ਲਾਈਨ ਤੋਂ ਵੀ ਸੰਤੁਸ਼ਟ ਨਹੀਂ ਤੇ ਜਿਵੇਂ ਅਸੀਂ ਪਹਿਲਾਂ ਕਮੇਟੀ ਦਫ਼ਤਰ ਵੀ ਗਏ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਤਾਂ ਵੀ ਜੇਈ ਸਾਹਿਬ ਨੇ ਵੀ ਜਿਹੜੀ ਅਸੀਂ ਜਦੋਂ ਮਤਾ ਦੇਖਿਆ, ਉਹਦੇ ਵਿੱਚ ਦਸ ਇੰਚੀ ਜਿਹੜੀ ਪਾਈਪਲਾਈਨ ਆ ਉਹ ਪਾਸ ਹੋਈ ਹੋਈ ਸੀ ਤੇ ਪੈ ਰਹੀ ਇੱਥੇ ਅੱਠ ਇੰਚੀ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅੱਠ ਇੰਚ ਦਸ ਇੰਚੀ ਕਹਿ ਕੇ ਤੁਸੀਂ ਅੱਠ ਕਿਉਂ ਪਾ ਪਾ ਰਹੇ ਆ? ਪਰ ਜੇਈ ਸਾਹਿਬ ਨੇ ਇਹ ਕਿਹਾ ਵੀ ਜਿਹੜਾ ਇਹ ਤੁਹਾਡਾ ਏਰੀਆ ਉਹਦੇ ਵਾਸਤੇ ਇਹ ਸਫੀਸ਼ੀਐਂਟ ਹੈ। ਪਰ ਸਾਨੂੰ ਇਹ ਗੱਲ ਤੇ ਸੰਤੁਸ਼ਟੀ ਨਹੀਂ ਹੈਗੀ। ਪਾਈਪਾਂ ਚਲੋ ਪੈ ਗਈਆਂ, ਉਹ ਵੀ ਜਿਹੜੀਆਂ ਅੱਗੇ ਘਰਾਂ ਦੀ ਜਿਹੜੀ ਕਨੈਕਟੀਵਿਟੀ ਉਹ ਹੋ ਗਈ ਕਿਸੇ ਹੱਦ ਤੱਕ, ਪਰ ਜਿਹੜੀਆਂ ਪਿੱਛੇ ਚਾਰ ਗਲੀਆਂ ਹੈ, ਮੈਂ ਵੀਰ ਜੀ ਨੂੰ ਬੇਨਤੀ ਕਰੂੰਗਾ, ਉਹ ਗਲੀਆਂ ਜਿਹੜੀਆਂ ਛੱਡ ਕੇ ਇਹ ਪਾਈਪਲਾਈਨ ਪਾਉਣੀ ਜਿਹੜੀ ਸ਼ੁਰੂ ਕਰੀ ਗਈ ਹੈ, ਵੀ ਸਾਡੇ ਵਾਸਤੇ ਇਹ ਜਿਹੜਾ ਬਿਲਕੁਲ ਵੀ ਜਿਹੜਾ ਕੰਮ ਹੈ ਉਹ ਸਹੀ ਨਹੀਂ ਹੈਗਾ। ਇਹ ਤੇ ਜਿਹੜੇ ਇਹ ਕਲੋਨੀ ਵਾਸੀ ਤੁਸੀਂ ਮੇਰੇ ਨਾਲ ਖੜੇ ਦੇਖ ਰਹੇ, ਇਹਨਾਂ ਨੂੰ ਬਿਲਕੁਲ ਵੀ ਸੰਤੁਸ਼ਟੀ ਨਹੀਂ ਹੈ। ਇੱਕ ਸਾਡਾ ਹੋਰ ਮੁੱਦਾ ਜਿਹੜਾ ਇਲੀਗਲ ਟਾਵਰਾਂ ਦਾ ਚੱਲ ਰਿਹਾ, ਉਹਦੇ ਬਾਰੇ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਬਹੁਤ ਐਪਲੀਕੇਸ਼ਨਾਂ ਦੇ ਲਈਆਂ, ਮੇਰੇ ਹੱਥ 'ਚ ਹੈ, ਦੇਖ ਸਕਦੇ ਤੁਸੀਂ। ਪੱਚੀ ਸੱਤ ਪੱਚੀ ਨੂੰ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ ਐਸਡੀਐਮ ਮੈਡਮ ਨੂੰ ਤੇ ਈਓ ਸਾਹਿਬ ਨੂੰ। ਉਹਨਾਂ ਨੇ ਕਿਹਾ ਸੀਗਾ ਵੀ ਜੇ ਇਲੀਗਲ ਹੈ ਤਾਂ ਅਸੀਂ ਉਹਨੂੰ ਉਤਾਰ ਦਾਂਗੇ। ਉਹ ਵੀ ਜਿਹੜੇ ਟਾਵਰ ਹੈ ਦੋ ਸਾਡੀ ਕਲੋਨੀ ਦੇ ਵਿੱਚ ਲੱਗੇ ਹੋਏ, ਉਹ ਵੀ ਅੱਜ ਤੱਕ ਉਤਰੇ ਨਹੀਂ। ਸੋ ਅਸੀਂ ਅੱਗੇ ਹੋਰ ਬੜਾ ਸੰਘਰਸ਼ ਕਰੂੰਗੇ ਜੇ ਸਾਡੀ ਸੁਣਵਾਈ ਨਾ ਹੋਈ।
ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਇਸ ਟਾਈਮ ਖੜੇ ਆ ਭਾਗੋ ਮਾਜਰਾ ਵਾਰਡ ਨੰਬਰ ਇੱਕ। ਇਹ ਜਿਹੜੀ ਗਲੀ ਆ, ਇਹ ਗਲੀ ਉਹ ਪਿੱਛੇ ਤੇ ਸ਼ੁਰੂ ਹੁੰਦੀ ਆ ਤੇ ਉਹ ਗਾਹਾਂ ਤੱਕ ਜਾਂਦੀ ਆ। ਇਹ ਗਲੀ ਜਦ ਬਣਨੀ ਸ਼ੁਰੂ ਹੋਈ ਆ ਤਾਂ ਪਹਿਲਾਂ ਲੇਬਰ ਆ ਕੇ ਉਹ ਉੱਥੇ ਧੂਰੇ ਤੇ ਬੈਠੀ ਆ ਵੀ ਇਹਨੂੰ ਸ਼ੁਰੂ ਤੇ ਪੱਟ ਕੇ ਐਂਡ ਤੱਕ ਗਲੀ ਨੂੰ ਪੂਰੀ ਬਣਾਉਂਗੇ। ਪਰ ਉਸ ਟਾਈਮ ਜਿਹੜਾ ਠੇਕੇਦਾਰ ਆ ਤੇ ਜੇਈ ਤਾਂ ਆਇਆ ਨਹੀਂ ਹੈ ਉਸ ਟਾਈਮ, ਸਰਬਜੀਤ ਕੌਰ ਐਮਸੀ ਆ, ਉਹਦੇ ਘਰ ਵਾਲਾ ਆਇਆ, ਉਹਨੇ ਅੱਧੀ ਗਲੀ ਛਡਵਾ ਕੇ ਪਿੱਛੇ ਛੇ ਗਲੀਆਂ ਦੀ ਕਨੈਕਟੀਵਿਟੀ ਰੁਕਵਾਤੀ। ਉਹਨਾਂ ਦਾ ਕੋਈ ਵੀ ਨਿਕਾਸੀ ਦਾ ਪੁਖਤਾ ਪ੍ਰਬੰਧ ਹੈ ਉਹ ਨਹੀਂ, ਉਹਨਾਂ ਦਾ ਸਾਰਾ ਸੀਵਰੇਜ ਦਾ ਪਾਣੀ ਜਾ ਰਿਹਾ ਹੈ ਪਲਾਟਾਂ 'ਚ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ, ਲੋਕ ਬਿਮਾਰ ਹੋ ਰਹੇ ਆ। ਇਹੀ ਖਬਰ ਅਸੀਂ ਪ੍ਰਸ਼ਾਸਨ ਕੋਲ ਲੈ ਕੇ ਗਏ, ਈਓ ਸਾਹਿਬ ਕੋਲ ਲੈ ਕੇ ਗਏ, ਐਸਡੀਐਮ ਸਾਹਿਬ ਕੋਲ ਲੈ ਕੇ ਗਏ ਆ। ਉਹਨਾਂ ਨੂੰ ਅੱਜ ਤੱਕ ਸਾਨੂੰ ਛੇ ਮਹੀਨੇ ਹੋ ਗਏ ਗੇੜੇ ਮਾਰਦਿਆਂ ਨੂੰ, ਡੱਕੇ ਦਾ ਫਰਕ ਨਹੀਂ ਪਿਆ। ਤੇ ਜਿਹੜਾ ਇਹ ਪਾਣੀ ਪਲਾਟਾਂ 'ਚ ਇਕੱਠਾ ਹੁੰਦਾ, ਜਦ ਮੀਂਹ ਪੈਂਦਾ ਇਹ ਉਛਲ ਕੇ ਬਾਹਰ ਆਉਂਦਾ, ਇਹ ਲੋਕਾਂ ਦੇ ਪੈਰਾਂ ਨੂੰ ਲੱਗਦਾ, ਲੋਕਾਂ ਨੂੰ ਬਿਮਾਰੀਆਂ ਲੱਗਦੀਆਂ। ਇਹ ਜਿਹੜਾ ਕੰਮ ਆ ਇਹ ਸਾਰਾ ਹੀ ਗਲਤ ਹੋ ਰਿਹਾ ਹੈ, ਸਾਰੇ ਮਹੱਲੇ ਨੂੰ ਤੇ ਇਤਰਾਜ਼ ਆ। ਗੁਰਦੁਆਰੇ ਦੇ ਸਾਹਮਣੇ ਦੋ ਗਲੀਆਂ ਪਾਸ ਹੋਈਆਂ ਵੇ, ਨਾ ਤਾਂ ਉਹ ਬਣ ਰਹੀਆਂ, ਇਹ ਵੀ ਗਲੀ ਪਾਸ ਆ। ਇਹਦਾ ਮੌਜੂਦਾ ਹਾਲਾਤ ਇਹ ਆ ਵੀ ਇਹ ਬੰਦਾ ਸਾਢੇ ਨੌ ਸਾਲ ਤੇ ਐਮਸੀ ਆ, ਅੱਜ ਤੱਕ ਇਹਨੇ ਇੱਥੇ ਇੱਕ ਬਜਰੀ ਦੀ ਰੋੜੀ ਨਹੀਂ ਸਿੱਟੀ ਆ ਕੇ। ਆ ਹੁਣ ਇਹ ਗਲੀ ਪੱਟ ਕੇ ਬਣਾਉਣ ਲੱਗਿਆ, ਹੁਣ ਵੀ ਮਾਨਾ ਹੀ ਕਰ ਰਿਹਾ। ਦਸ ਇੰਚੀ ਦਸ ਇੰਚੀ ਪਾਈਪ ਪਾਸ ਆ ਤੇ ਅੱਠ ਇੰਚੀ ਪਾ ਰਹੇ ਆ। ਉਹਨੂੰ ਵੀ ਇਹ ਕਮੇਟੀ ਦੇ ਅਫਸਰਾਂ ਨਾਲ ਆਪਣੀ ਤਾਲਮੇਲ ਸੈਟਿੰਗ ਕਰਕੇ ਦੱਸੀ ਜਾਂਦਾ ਵੀ ਇਹ ਸੁਫੀਸ਼ੈਂਟ ਆ। ਸੁਫੀਸ਼ੈਂਟ ਕਿਵੇਂ ਆ ਯਾਰ? ਤੁਸੀਂ ਪਿੱਛੇ ਦੀਆਂ ਛੇ ਗਲੀਆਂ ਛੱਡਤੀਆਂ, ਉਹ ਲੋਕ ਨਰਕ ਭਰੀ ਜ਼ਿੰਦਗੀ 'ਚ ਬੈਠੇ ਆ, ਨਾ ਤਾਂ ਉਹਨਾਂ ਦੀ ਨਿਕਾਸੀ ਆ, ਨਾ ਉਹਨਾਂ ਕੋਲ ਪੀਣ ਵਾਲੇ ਪਾਣੀ ਦਾ ਕੋਈ ਪੁਖਤਾ ਪ੍ਰਬੰਧ ਆ। ਅੱਧੀਆਂ ਗਲੀਆਂ 'ਚ ਉਹਨਾਂ ਦੀ ਨਿਕਾਸੀ ਦਾ ਕੋਈ ਪੁਖਤਾ ਪ੍ਰਬੰਧ ਕਰੋ। ਜੇ ਤੁਸੀਂ ਨਹੀਂ ਕਰਦੇ ਜਾਂ ਪ੍ਰਸ਼ਾਸਨ ਨਹੀਂ ਕਰਦਾ, ਇਹ ਸਾਰੇ ਲੋਕ ਇਕੱਠੇ ਹੋ ਕੇ ਸੰਘਰਸ਼ ਕਰੂੰਗੇ ਤੇ ਜੇਕਰ ਕੋਈ ਵੀ ਨੁਕਸਾਨ ਹੁੰਦਾ ਸਿੱਧੇ ਤੌਰ ਤੇ ਪ੍ਰਸ਼ਾਸਨ ਔਰ ਆਲਾ ਅਫਸਰ ਜ਼ਿੰਮੇਵਾਰ ਹੋਣਗੇ। ਸਭ ਤੋਂ ਜਿਹੜੀ ਬੜੀ ਅੱਜ ਦੀ ਦਿੱਕਤ ਆ, ਲੋਕਾਂ ਨੂੰ ਉਰੇ ਡੱਕੇ ਦੀ ਸਹੂਲਤ ਨਹੀਂ ਹੈਗੀ, ਉੱਪਰ ਤੇ ਇਹਨਾਂ ਨੇ ਇਲੀਗਲ ਟਾਵਰ ਲਾਏ ਹੋਏ ਆ। ਜਿਹੜੇ ਇਲੀਗਲ ਟਾਵਰ ਲਾਏ ਹੋਏ ਆ ਉਹਨਾਂ ਕਰਕੇ ਲੋਕਾਂ ਨੂੰ ਆਉਣੇ ਵਾਲੇ ਸਮੇਂ 'ਚ ਗੰਭੀਰ ਬਿਮਾਰੀਆਂ ਹੋਣਗੀਆਂ ਤੇ ਟਾਵਰਾਂ ਦੀ ਕੋਈ ਵੀ ਪਰਮਿਸ਼ਨ ਨਹੀਂ ਹੈਗੀ। ਅਸੀਂ ਸੱਤਵੇਂ ਅੱਠਵੇਂ ਮਹੀਨੇ 'ਚ ਜ਼ਿਆਦਾ ਲੱਗਣੇ ਸ਼ੁਰੂ ਹੋਏ ਤੇ ਅਸੀਂ ਐਸਡੀਐਮ ਸਾਹਿਬ ਨੂੰ ਲਿਖ ਕੇ ਦੇ ਆਏ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਲੀਗਲ ਟਾਵਰ ਲੱਗ ਗਏ, ਖੜੇ ਹੋ ਗਏ, ਚਾਲੂ ਹੋ ਗਏ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਸੋ ਸਾਡੀ ਬੇਨਤੀ ਆ ਵੀ ਪੰਜਾਬ ਦੇ ਸਾਰੇ ਵਾਸੀਆਂ ਨੂੰ ਵੀ ਤੁਸੀਂ ਭਾਈ ਸਾਡਾ ਸਹਿਯੋਗ ਕਰੋ, ਜੋ ਵੀ ਉਰੇ ਗਲਤ ਹੋ ਰਿਹਾ ਅਸੀਂ ਉਹਦੇ ਖਿਲਾਫ ਆਵਾਜ਼ ਚੱਕੂਗੇ, ਤੁਸੀਂ ਸਾਡਾ ਸਾਥ ਦਿਓ ਤਾਂ ਕਿ ਅਸੀਂ ਇਸ ਨਰਕ ਭਰੀ ਜ਼ਿੰਦਗੀ ਚੋਂ ਬਾਹਰ ਆ ਸਕੀਏ।
ਜਿਹੜੀਆਂ ਛੇ ਗਲੀਆਂ ਤੁਸੀਂ ਕਹਿ ਰਹੇ ਹੋ ਵੀ ਐਮਸੀ ਵੱਲੋਂ ਬਣਵਾਈਆਂ ਨਹੀਂ ਗਈਆਂ, ਉਸ ਬਾਰੇ ਤੁਸੀਂ ਉਹਨਾਂ ਨੂੰ ਪੁੱਛਿਆ ਹੈ ਖੁਦ?
ਹਾਂਜੀ। ਮੈਡਮ, ਅਸੀਂ ਅ, ਸਰਬਜੀਤ ਕੌਰ ਸਾਡੇ ਐਮਸੀ ਆ, ਉਹਨਾਂ ਦੇ ਘਰ ਵਾਲਾ ਬੱਬੂ ਆ, ਸਾਡੀ ਉਹਦੇ ਨਾਲ ਬਹੁਤ ਵਾਰੀ ਗੱਲ ਹੋਈ ਆ। ਅਸੀਂ ਉਹਨੂੰ ਇਹੀ ਕਹਿੰਦੇ ਵੀ ਐਮਸੀ ਸਾਹਿਬ ਸਾਨੂੰ ਦੱਸੋ ਗਲੀ ਦਾ ਕਿਆ ਹੋਊਗਾ। ਉਹ ਬਸ ਇੱਕ ਲੋਲੀਪੌਪ ਦੇ ਦਿੰਦਾ, ਉਹਨੇ ਰੱਖਿਆ ਹੋਇਆ ਵੀ ਚਿੰਤਾ ਨਾ ਕਰੋ ਜੀ, ਬਹੁਤ ਛੇਤੀ ਪੰਦਰਾਂ ਦਿਨ 'ਚ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ। ਮਤਲਬ ਇਹ ਲਾ ਲਓ ਵੀ ਹਰੇਕ ਪਰਿਵਾਰ 'ਚ ਉਹਨੂੰ ਜਦ ਵੀ ਕਾਲ ਜਾਂਦੀ ਉਹ ਐਨ ਤਗੜਾ ਲੋਲੀਪੌਪ ਦਿੰਦਾ ਵੀ ਲੈ ਬਈ ਤੁਹਾਡਾ ਕੰਮ ਸ਼ੁਰੂ ਹੋ ਜਾਣਾ, ਸ਼ੁਰੂ ਹੋ ਜਾਣਾ ਆ। ਹੁਣ ਸਰਕਾਰ ਦਾ ਥੋੜਾ ਜਿਹਾ ਟਾਈਮ ਰਹਿ ਗਿਆ, ਇਹਨਾਂ ਨੂੰ ਵੀ ਪਤਾ ਵੀ ਵੋਟਾਂ ਨੇੜੇ ਆ, ਤਾਂ ਕਰਕੇ ਇਹਨਾਂ ਨੇ ਇੱਥੇ ਪੈਪਾਂ ਸਿੱਟੀਆਂ, ਤਾਂ ਕਰਕੇ ਇਹਨਾਂ ਨੇ ਪੈਪਾਂ ਪਾਈਆਂ। ਵੀਰ ਜੀ, ਜਨਤਾ ਸਭ ਸਮਝਦੀ ਆ।
ਇਸੀਲਿਏ ਚੈਕਿੰਗ ਦੇ ਲਈ ਆਏ ਨਾ ਆਪਾਂ। ਅਗਰ ਇਹਨਾਂ ਦੇ ਕੋਲ ਨਹੀਂ ਹੈ, ਆਪਾਂ ਕਰ
और मैं तो बोल रहा हूँ, सब गाली दिए तो दिखाइए आप, दिखाइए। हम पढ़े लिखे लोग हैं जी, ऐसे सबूत दिखा दिए, हमने कोई गाली दी है? हम तो तमीज से बात करते सबसे।
ਕੋਈ ਇਹਨਾਂ ਕੋਲ ਪਰਮਿਸ਼ਨ ਨਹੀਂ ਜੀ, ਜੇ ਹੈ ਤਾਂ ਦੇਖ ਲਓ ਜੀ, ਅਫਸਰ ਖੜੇ ਆ ਜੀ।
एक बार वो वाला मैं इनको बोल दिया, ठीक है, मैं इनको बोल दी कि ਅਗਰ ਇਹਨਾਂ ਦੇ ਰਿਕਾਰਡ 'ਚ ਤਾਂ ਨਹੀਂ ਹੈ ਕੋਈ ਪਰਮਿਸ਼ਨ, ਇਹ ਇੱਕ, ਇੱਕ ਮੈਨੂੰ ਰਿਟਰਨ ਦੇ ਦੇਂਗੇ, ਆਪਾਂ ਪੁਲਿਸ ਅਸਿਸਟੈਂਸ लेके ये अगर अगर इनकी परमिट नहीं है, ਆਪਾਂ ਉਹ करो।
ਡਨ ਡਨ ਆ ਜੀ, ਡਨ।
यहाँ पे कुछ मतलब गली ਆਪਾਂ ਟੁੱਟੀ ਸੀ कि यहाँ पे पाइपलाइन वगैरह डालने के लिए कैसे गली ऐसे
ਨਹੀਂ ਜੀ, ਇਹ ਤਾਂ ਇਹ ਤਾਂ
ਕੱਚੀ ਹੋਤੀ।
कच्ची है,
ਪਹਿਲਾਂ ਤਾਂ ਐਜ it is. ਹਾਂਜੀ ਹਾਂਜੀ
पर कुछ इंटरलॉकिंग वगैरह लगी सी पहला लग रहा है,
ਹਾਂ, ਇੰਟਰਲੋਕ ਲੱਗੀ ਆ, ਇੰਟਰਲੋਕ ਲੱਗੀ ਆ, ਉੱਤੇ ਹੀ ਮਲਬਾ ਗੇਰਿਆ ਵਾ ਜੀ।
लगी हुई सी पहला।
ਲਾਸਟ ਟਾਈਮ ਇਲੈਕਸ਼ਨ 'ਚ ਲੱਗੀ ਤੀ ਜੀ, ਉਹਦੇ ਬਾਅਦ ਤਾਂ ਕੋਈ ਉਰੇ ਸਾਰੇ ਨਹੀਂ ਲਈ ਮੈਡਮ। ਉਹ ਵੀ ਨਿਕਾਸੀ ਨਹੀਂ ਤੀ ਹੈ ਮੈਡਮ। ਉੱਥੇ ਨਾ ਦਸ ਫੁੱਟ ਡੂੰਘਾ ਖੱਡਾ ਹੈ ਜੀ, ਉਹਦੇ 'ਚ ਪਾਣੀ ਜਾਂਦਾ, ਉਹ ਭਰ ਜਾਂਦਾ, ਉਹ ਹਰੇਕ ਹਫਤੇ ਓਵਰਫਲੋ ਹੋ ਜਾਂਦਾ। ਤੇ ਮੈਡਮ ਇਹਦੀ ਸਾਰੀ ਨਿਕਾਸੀ ਹੋ ਸਕਦੀ ਤੀ, ਤੇ ਇਹਨਾਂ ਨੇ ਜਿਹੜੀ ਗਲੀ 'ਚ ਪੈਪ ਪਾਈ ਆ ਉਧਰ ਨੂੰ ਨਿਕਾਸੀ ਕਰ ਦਿੰਦੇ ਜੀ। ਪੈਪ ਇਹਨਾਂ ਨੇ ਸ਼ੁਰੂ ਅੱਧ ਤੇ ਕਰੀ ਆ ਜੀ, ਉਹਦਾ ਕਾਰਨ ਸਾਨੂੰ ਖੁਦ ਨੂੰ ਨਹੀਂ ਪਤਾ। ਅਸੀਂ ਜੇਈ ਸਾਹਿਬ ਕੋਲ ਵੀ ਬੇਨਤੀ ਲੈ ਕੇ ਗਏ ਤੇ ਤੁਹਾਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਜਦ ਇੱਕ ਦੋ ਤਿੰਨ ਚਾਰ ਪੰਜ ਗਲੀਆਂ ਏ, ਇਹਦੀ ਸਿਰਫ ਸੱਠ ਕੁ ਫੁੱਟ ਪੈਪ ਪਾ ਕੇ ਨਿਕਾਸੀ ਹੋ ਸਕਦੀ ਆ, ਤਾਂ ਇਹ ਕਿਉਂ ਨਹੀਂ ਕਰਿਆ ਗਿਆ? ਤੇ ਹੁਣ ਜੇਈ ਸਾਹਿਬ ਖੜੇ ਆ ਇੱਥੇ, ਅਸੀਂ ਚਾਹੁੰਦੇ ਇੱਕ ਵਾਰੀ ਜੇਈ ਸਾਹਿਬ ਸਾਨੂੰ ਕੋਈ ਜਾਣਕਾਰੀ ਦੇਣ ਤਾਂ ਕਿ ਸਾਨੂੰ ਪਤਾ ਲੱਗੇ ਵੀ ਸਾਡੀ ਗਲਤੀ ਕਿਆ ਹੈ।
ये पाइप ਦਾ ਕਿਹੜੇ ਹੈ ਸਟੇਟਸ जो ये कह रहे हैं ना कि
ਹਾਂਜੀ, ਉਹ ਤਾਂ ਕੰਮ ਚੱਲ ਰਿਹਾ ਜੀ, ਉਹਦੀ ਗੱਲ ਕਰ ਰਹੇ ਜੀ।
ਕੰਮ अभी चल रहा है, ਕਦੋਂ से चल रहा है?
ਹਾਂਜੀ, ਚੱਲ ਰਿਹਾ। ਭਾਈ ਹੋ ਗਿਆ ਮਹੀਨਾ ਕੁ ਹੋ ਗਿਆ ਜੀ ਕੰਮ ਚੱਲ ਰਿਹਾ।
अच्छा, पूरी टेंडरिंग सारे वर्क ऑर्डर वगैरह दे ਕੇ शुरू ਹੋਇਆ।
ਹਾਂਜੀ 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 ਉਸ ਤੋਂ ਬਾਅਦ ਹਾਂਜੀ ਜੀ।
ਉਹਦੇ ਚ ਪਲਾਨ ਵਗੈਰਾ ਅਪਰੂਵ ਕਰਵਾ ਰਹੀ ਹੈ ਪਹਿਲੇ, जो प्लान है उसके हिसाब से हो।
ਹਾਂਜੀ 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 ਜੋ ਹਾਂਜੀ ਹਾਂਜੀ ਸਾਰੀਆਂ ਫਾਰਮੈਲਿਟੀਆਂ ਪੂਰੀਆਂ ਕਰਕੇ ਫਿਰ ਕੰਮ ਸ਼ੁਰੂ ਹੋਇਆ।
अच्छा।
ਇੱਕ ਮੈਡਮ ਛੋਟੀ ਜਿਹੀ ਬੇਨਤੀ ਹੋਰ ਆ ਜੀ, ਅਸੀਂ ਜੇਈ ਸਾਹਿਬ ਕੋਲ ਵੀ ਬੇਨਤੀ ਕਰੀ ਤੀ, ਈਓ ਸਾਹਿਬ ਕੋਲ ਵੀ ਕਰੀ ਤੀ, ਅਸੀਂ ਬੇਨਤੀ ਕਰੀ ਤੀ, ਸਾਨੂੰ ਖੁਦ ਜੇਈ ਸਾਹਿਬ ਨੇ ਟੈਂਡਰ ਦਿਖਾਇਆ, ਬਿੱਟੂ ਸਾਹਿਬ ਤੁਸੀਂ ਦਿਖਾਇਆ ਤਾਂ ਅਸੀਂ ਉੱਥੇ ਇਹਨਾਂ ਦੇ ਕੋਲੇ ਖੜੇ ਤੇ ਇਹਨਾਂ ਨੇ ਹੀ ਸਾਨੂੰ ਸਾਰੀ ਜਾਣਕਾਰੀ ਦਈ ਆ ਵੀ ਇਹ ਗਲੀ ਪਾਸ ਆ ਤੁਹਾਡੀ ਸਾਰੀ, ਦਸ ਇੰਚੀ ਪੈਪ ਪਾਸ ਆ। ਅਸੀਂ ਇਹਨਾਂ ਦੀ ਗੱਲ ਸੁਣ ਕੇ ਅਸੀਂ ਉਸ ਟਾਈਮ ਇਹਨਾਂ ਤੇ ਪੂਰਾ ਸੈਟੀਸਫਾਈ ਹੋ ਗਏ ਵੀ ਵਧੀਆ ਅਫਸਰ ਆ, ਸਾਡਾ ਸਾਥ ਦੇਣਗੇ।
ਅਸੀਂ ਉਰੇ ਆ ਕੇ ਮੌਕੇ 'ਤੇ ਦੇਖਿਆ, ਉਰੇ ਅੱਠ ਇੰਚੀ ਪਾਈਪ ਗੇਰੀ ਹੋਈ ਤੀ ਜੀ, ਅੱਠ ਇੰਚੀ ਉਹ ਪਾਈਪ ਪੈ ਰਹੀ ਸੀ। ਅਸੀਂ ਫਿਰ ਉਹੀ ਗੱਲ ਇਹਨਾਂ ਨੂੰ ਦੱਸੀ ਵੀ ਸਰ ਬੇਨਤੀ ਇਹ ਆ ਵੀ ਤੁਸੀਂ ਦਸ ਇੰਚੀ ਆਪੇ ਦੱਸੀ ਹੈ, ਸਾਨੂੰ ਨਹੀਂ ਤਾਂ ਪਤਾ ਵੀ ਹੁਣ ਉੱਥੇ ਅੱਠ ਇੰਚੀ ਪੈ ਰਹੀ ਆ। ਮੈਡਮ ਇਹ ਵੀ ਦੱਸੋ ਵੀ ਪਾਸ ਦਸ ਇੰਚੀ ਆ ਤੇ ਪੈ ਅੱਠ ਇੰਚੀ ਰਹੀ ਆ।
ਉਹ ਮੈਡਮ ਐਸ ਐਸਟੀਮੇਟ 'ਚ ਮੈਡਮ ਆਪਾਂ ਲੈ ਲੈਂਦੇ ਜੀ ਜ਼ਿਆਦਾ ਜੀ, ਉਹ ਮੌਕੇ ਅਨੁਸਾਰ ਆਪਾਂ ਉਹਦੇ ਚੇਂਜ ਕਰ ਸਕਦੇ ਹਾਂ ਜੀ।
ਕਿਹੜੀ ਸਪੈਸੀਫਿਕੇਸ਼ਨ ਹੈ?
ਇੱਥੇ ਨਾ ਅੱਠ ਇੰਚੀ ਦੀ ਸਫੀਸ਼ੀਐਂਟ ਹੈ ਜੀ, ਪਾਣੀ ਦਾ ਪ੍ਰੈਸ਼ਰ ਠੀਕ ਠੀਕ ਆਏਗਾ।
ਨਹੀਂ, ਪਰ ਪਹਿਲਾਂ ਕੀ ਪਾਸ ਹੋਇਆ ਥਾ?
ਹਾਂਜੀ,
ਪਹਿਲਾਂ ਕਿਆ ਕਿਹੜੇ ਇੰਚ, ਕਿਹੜੇ ਸਪੈਸੀਫਿਕੇਸ਼ਨ?
ਪਹਿਲਾਂ ਦਸ ਇੰਚ ਪਾਸ ਹੋਇਆ ਜੀ। ਹਾਂਜੀ, ਜਦੋਂ ਕੰਮ ਜਦੋਂ ਆਪਾਂ ਮੌਕੇ 'ਤੇ ਹੋਣੇ ਨਾ ਮੈਡਮ, ਉਹਦੇ 'ਚ ਆਪਾਂ ਚੇਂਜ ਕਰ ਸਕਦੇ ਹਾਂ ਜੀ ਕੁਛ ਜੀ ਆਪਣੇ ਮੌਕੇ ਦੇ ਅਨੁਸਾਰ ਜੀ।
तो फिर ਬਿਨਾ ਹਾਂ ਅਗਰ ਮੌਕੇ ਤੇ ਤੁਸੀਂ ਚੇਂਜ ਕਰੋਗੇ, then ਪਿੱਛੇ ਕੀ ਟੈਂਡਰ ਐਂਡ ਵਰਕ ਆਰਡਰ, ਉਹਦੇ ਐਸਟੀਮੇਟ ਵਗੈਰਾ ਕੈਸੇ ਚੇਂਜ ਹੁੰਦਾ ਹੈ? ਤਾਂ ਫਿਰ
ਨਹੀਂ ਜੀ ਨਹੀਂ, ਉਹ ਤਾਂ ਮੌਕੇ ਦੇ ਅਨੁਸਾਰ ਆਪਾਂ ਦਸ ਕੁ ਪਰਸੈਂਟ ਚੇਂਜ ਹੋ ਜਾਂਦਾ।
ਚਲੋ ਦਿਖਾ ਦਿਓ ਨਾ ਮੈਡਮ ਨੂੰ, ਮੈਡਮ ਵੇਖ ਲੈ
ਮੈਡਮ ਮੌਕੇ ਤੇ ਦਿਖਾਉਣਾ
ਉਹ
ਜੋ ਪਾਣੀ
ਹੈ।
ਇੱਕ ਬਾਰ ਮੈਨੂੰ
ਚੱਲ ਰਿਹਾ ਨਾ। ਚਲੋ।
ਹਾਂ, ਕੋਈ ਗੱਲ ਨਹੀਂ
ਆਹ ਦੇਖੋ ਜੀ, ਇਹ ਪੁਰਾਣੀ ਆਬਾਦੀ ਆ ਸਰ। ਪੁਰਾਣੀ ਆਬਾਦੀ 'ਚ ਇੱਥੇ ਤਿੰਨ ਚਾਰ ਗਲੀਆਂ ਇਹੋ ਜਿਹੀਆਂ ਜਿਹੜੀਆਂ ਪਾਸ ਆ, ਉਹਨਾਂ ਦਾ ਕੋਈ ਪ੍ਰਬੰਧ, ਸੌਰੀ, ਉਹਨਾਂ ਦਾ ਹਾਲੇ ਤੱਕ ਕੋਈ ਪ੍ਰਬੰਧ ਹੀ ਨਹੀਂ ਹੋਇਆ ਜੀ। ਆਹ ਦੇਖੋ ਮੈਡਮ, ਇਹੋ ਜਿਹੀ ਜਗ੍ਹਾ ਲੈ ਰਹੇ ਆ ਜੀ ਲੋਕ, ਇਹ ਇਹ ਸਾਰੇ ਪੜੇ ਹੋਏ ਆ।
ਪ੍ਰਾਈਵੇਟ ਪਲਾਟ ਮੇਂ ਕਿਸੇ ਦੇ ਪ੍ਰਾਈਵੇਟ
ਹਾਂਜੀ,
ਮੈਡਮ ਇਹ ਪੁਰਾਣੀ ਆਬਾਦੀ ਹੈ ਜੀ, ਆਹ ਸਰਪੰਚ ਕਲੋਨੀ ਹੈ ਜੀ, ਇਹ ਪੁਰਾਣੀ ਆਬਾਦੀ ਹੈ ਜੀ, ਵੀਹ ਵੀਹ ਸਾਲ ਪੁਰਾਣੇ ਲੋਕ ਰਹਿੰਦੇ ਆ ਜੀ ਇੱਥੇ।
ਕਮੇਟੀ ਤੋਂ ਆਉਣ ਤੋਂ ਪਹਿਲਾਂ
ਹਾਂਜੀ
ਮੈਡਮ ਜੀ, ਮੈਂ ਇੱਕ ਹੋਰ ਧਿਆਨ ਚ ਲਿਆਉਣਾ ਚਾਹੁੰਦਾ, ਸਰਕਾਰ ਨੇ, ਡੀਸੀ ਸਾਹਿਬ ਨੇ ਆਰਡਰ ਕਰਤੇ ਵੀ ਜਿਹੜੇ ਖਾਲੀ ਪਲਾਟ ਹੈ ਇਹਦੀ ਪਾਲਿਸੀ ਬਣਾਤੀ, ਸਾਫ਼ ਸਫਾਈ ਕਰਨੀ ਹੈਗੀ ਹੈ।
ਤੇ ਸਾਫ ਸਫਾਈ।
ਜੇ ਕੋਈ ਆਪਣਾ ਨਹੀਂ ਕਰਦਾ ਉਹਨਾਂ ਨੂੰ ਜੁਰਮਾਨੇ ਪਾਓ, ਉਹਨਾਂ ਨੂੰ ਨੋਟਿਸ ਭੇਜੋ। ਤੇ ਇਹ ਕੰਮ ਸਾਰਾ ਕੁਝ ਨਗਰ ਕੌਂਸਲ ਨੇ ਕਰਨਾ ਹੈਗਾ, ਪਰ ਕਾਰਵਾਈ ਅੱਗੇ ਨਹੀਂ ਤੁਰ ਰਹੀ।
ਜੀ ਜੀ ਬਿਲਕੁਲ ਬਿਲਕੁਲ। ਮੈਂ ਇਹਦੇ ਬਾਰੇ ਨਾ ਵੈਸੇ ਆਲਰੇਡੀ ਮੈਂਨੇ ਈਓ ਸਾਹਿਬ ਨੂੰ ਦੱਸੀ ਹੋਈ ਹੈ, ਜਿਹੜੇ ਲਾਂਡਰਾ ਰੋਡ ਸਾਈਡ ਤੇ ਸੇਮ ਟੂ ਸੇਮ ਯਹਾਂ ਪੇ ਵੀ ਨਾ ਜਿਹੜੇ ਕਾਲੀ ਪਲਾਟਸ ਹੈ, ਉਹਦੇ ਲਿਸਟ ਮੈਨੂੰ ਮੈंने ਪੁੱਛ ਲਈ, ਇੱਕ ਮਹੀਨੇ ਹੋ ਗਿਆ, ਉਹਦੇ ਲਿਸਟ ਮੈਨੂੰ ਭੇਜ ਦੇਣਾ ਕਿ ਕਾਲੀ ਪਲਾਟ ਦੇ ਓਨਰਸ, ਉਹਦੇ ਮੌਕੇ ਤੇ ਸਟੇਟਸ
ਜੀ। ਜੀ ਠੀਕ, ਹਾਂਜੀ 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 ਜੀ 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 ਮੈਂ
ਸ਼ਹਿਰ 'ਚ
ਸਾਹਿਬ ਨੂੰ
ਉਹਦੇ।
ਨੋਟਿਸ ਦਿੱਤੇ ਆ ਜੀ ਜ਼ਰੂਰ ਕੁਛ, ਪਰ ਨੋਟਿਸਾਂ ਤੋਂ ਅੱਗੇ ਨਹੀਂ ਵਧਿਆ ਹੈਗਾ।
ਬਿਲਕੁਲ ਬਿਲਕੁਲ, ਮੈਨੂੰ ਆਰਡਰਸ ਪਤਾ ਹੈ।
ਵੀਰ ਜੀ ਬੇਨਤੀ, ਮੈਡਮ ਬੇਨਤੀ ਇਹ ਹੈ ਜੀ, ਦੇਖੋ ਇਹ ਇਹ ਗਲੀ ਦਿਖਾਉਣ ਦਾ ਇੱਕ ਛੋਟਾ ਜਿਹਾ ਸਾਡਾ ਤੁਹਾਨੂੰ ਬੇਨਤੀ ਹੈ ਵੀ ਇਹ ਗਲੀ, ਪਰਲੀਆਂ ਗਲੀਆਂ, ਅਗਲੀਆਂ ਦੋ ਗਲੀਆਂ, ਇਹਨਾਂ ਦੀ ਸਿਰਫ ਇੱਕੋ ਕਨੈਕਟੀਵਿਟੀ ਆ। ਆਹ ਜਿਹੜੀ ਮੇਨ ਲਾਈਨ ਆ ਜਿਹੜੀ ਜੇਈ ਸਾਹਿਬ ਉਹਨਾਂ ਨੇ ਹੁਣ ਪਵਾਈ ਆ, ਜੇ ਇਹ ਸਾਰੇ ਉਹਦੇ ਨਾਲ ਜੁੜ ਜਾਂਦੇ, ਇਹ ਸਾਰੇ ਲੋਕ ਇਸ ਗੰਦਗੀ ਚੋਂ ਬਾਹਰ ਆ ਸਕਦੇ ਤੇ ਜੀ।
ਇੱਧਰ ਅੱਠ ਇੰਚੀ ਪੈ ਜਾਂਦਾ, ਉਧਰ ਵੀ ਦਸ ਇੰਚੀ।
ਹੁਣ ਵੀ ਜੇ ਇਹਦਾ ਕੋਈ ਪ੍ਰਬੰਧ ਹੋ ਸਕਦਾ, ਅਸੀਂ ਬੇਨਤੀ ਕਰਦੇ ਹਾਂ ਵੀ ਇਹ ਪੈਪ ਨੂੰ ਜਿੱਦਾਂ ਪਹਿਲਾਂ ਸ਼ੁਰੂ ਤੇ ਪੈਣਾ ਤਾਂ ਹੁਣ ਤੁਸੀਂ ਸ਼ੁਰੂ ਤੋਂ ਪਾ ਦਿਓ, ਸਾਰਿਆਂ ਦਾ ਸੌਖਾ ਹੋ ਜਾਊਗਾ ਕੰਮ।
ਸਾਰਿਆਂ ਦੀ ਸੀਵਰੇਜ ਇੱਧਰ
ਇਹ ਇਹ ਲਾ ਲਓ ਜੀ ਵੀ ਇਹ ਲੋਕਾਂ ਨੂੰ ਮੈਡਮ ਇਹ ਪੁੰਨ ਵਾਲਾ ਹੀ ਕੰਮ ਆ, ਪਰਮਾਤਮਾ ਹੀ ਕਰਦਾ ਹੁੰਦਾ, ਤੁਹਾਡੇ ਜਰੀਏ ਕਰਨਾ ਉਹਨੇ, ਵੀ ਇਹ ਲੋਕ ਨਰਕ ਚੋਂ ਬਾਹਰ ਆ ਜਾਊਗੇ। ਤੇ ਚੱਲ ਰਿਹਾ ਜੀ।
ਦੋ ਸਾਲ ਦਾ ਹੋ ਗਿਆ ਜੀ, ਉਹ ਉਹਨੂੰ ਹੋ ਗਿਆ ਜੀ ਤਿੰਨ ਕੁ ਮਹੀਨੇ ਜੀ।
ਆਹ ਖੜੇ ਜੀ ਸਾਹਿਬ, ਇਹ ਸਭ ਦੇਖੋ ਜੀ ਮਾੜਾ ਜਿਹਾ।
ਬਿੱਟੂ ਜੀ ਇਹਦੀ ਵੀ ਐਪਲੀਕੇ
ये वाला तो कह रहे हैं कि एक दो साल हो गया।
ਇਹਦੇ ਬਾਰੇ ਨਹੀਂ ਮੈਨੂੰ ਨੌਲੇਜ
ਨਹੀਂ ਪਤਾ।
ਐਪਲੀਕੇਸ਼ਨ
ਨਹੀਂ, ਮੈਂ
ਨਹੀਂ।
ਹੈਗੀ ਆ, ਮੈਂ ਐਪਲੀਕੇਸ਼ਨ ਦਿਖਾ ਦਿੰਨਾ,
ਸਭ ਵਿੱਚ ਹੀ ਹੈ ਜੀ, ਦੋਨੇ ਐਡ ਹੈ ਜੀ ਵਿੱਚ।
ਜੀ, ਕਦੋਂ ਲੱਗਿਆ ਉਹ ਨਹੀਂ ਮੈਨੂੰ ਪਤਾ ਜੀ।
ਤੁਸੀਂ ਨਾ ਐਪਲੀਕੇਸ਼ਨ ਦੀ ਸੌਫਟ ਕਾਪੀ ਜਾਂ ਫਿਰ ਇੱਕ ਕਾਪੀ ਹੈ ਨਵੇਂ ਦੀ ਇਹਨਾਂ ਦੀ ਬਾਰੇ
ਹਾਂਜੀ
ਮੈਂ ਤੁਹਾਨੂੰ ਸੈਂਡ ਕਰ ਦਿੰਨਾ।
ਹਾਂ, ਮੈਨੂੰ ਸੈਂਡ ਕਰ ਦਿਓ ਜਾਂ ਫਿਰ ਮੰਡੇ ਦੇ ਦਿਓ ਮੈਨੂੰ।
ਹਾਂਜੀ
ਠੀਕ ਹੈ ਜੀ,
ਇਹ ਵਾਲਾ ਚੈੱਕ ਕਰ ਲਓ, ਇਹ ਤਾਂ ਦੋ ਤਿੰਨ ਸਾਲ ਕਹਿ ਰਹੇ ਕਿ ਅਗਰ ਪਰਮਿਟ
ਇਹ ਤਾਂ ਚੱਲੇ ਰਿਹਾ ਜੀ।
ਬਿਲਕੁਲ ਬਿਲਕੁਲ, ਹਾਂਜੀ, ਨਹੀਂ ਹੋਣੀ ਜੀ, ਪਤਾ ਚੱਲ।
ਨਹੀਂ ਹੈ, ਆਪਾਂ ਇਹਦੇ ਵੀ ਕਾਰਵਾਈ ਕਰਨਾ ਹੈ।
ਮੈਡਮ ਜੀ, ਸਾਰਾ ਪਿੰਡ ਉੱਥੇ ਜਾ ਕੇ ਨਗਰ ਕੌਂਸਲ ਧਰਨਾ ਵੀ ਮਾਰ ਆਇਆ, ਫਿਰ ਵੀ ਕੋਈ ਕੰਮ ਨਹੀਂ ਇਸ ਤੇ ਗੌਰ ਨਹੀਂ ਹੋ ਰਿਹਾ।
ਹੈਲੋ ਦਲੀਪ ਜੀ, ਦੇ ਕੇ ਨਹੀਂ ਆਏ ਮੀਟਰ ਜੇ?
ਇੱਕ ਮੈਡਮ ਹੋਰ ਤੁਹਾਡੇ ਗੌਰ 'ਚ ਲੈ ਕੇ ਆਉਣਾ ਚਾਹੁੰਦਾ ਮੈਂ, ਮੇਰਾ ਵੀ ਇੱਧਰ ਨੂੰ ਕਰਿਓ। ਆਹ ਦੇਖੋ, ਇਹ ਜਿਹੜਾ ਖੱਡਾ ਹੈ ਨਾ ਮੈਡਮ, ਇਹ ਖੱਡਾ ਦਸ ਫੁੱਟ ਡੂੰਘਾ ਹੈ ਜੀ। ਇਹ ਪਰਲੀ ਗਲੀ, ਆਹ ਗਲੀ, ਇਹਨਾਂ ਦੋਵਾਂ ਦਾ ਪਾਣੀ ਮੈਡਮ ਆਹ ਖੱਡੇ 'ਚ ਜਾਂਦਾ ਏ, ਇੱਥੇ ਕੋਈ ਗਿਰ ਵੀ ਸਕਦਾ ਏ। ਜਦ ਮੈਡਮ ਬਾਰਿਸ਼ ਹੋਊਗੀ, ਉਰੇ ਇਹ ਲਾ ਲਓ ਵੀ ਉਰੇ ਅਸੀਂ ਤੁਰ ਕੇ ਲੰਘ ਨਹੀਂ ਸਕਦੇ ਜੀ।
ਗੱਡੀ ਲੰਘਣੀ ਤਾਂ ਬਹੁਤ ਔਖੀ ਹੈ ਜੀ, ਪੈਦਲ ਨਹੀਂ ਇੱਥੇ ਨੂੰ ਲੰਘਿਆ ਜਾਂਦਾ। ਉਹ ਦੇਖੋ ਮੈਡਮ, ਥਾਂ ਥਾਂ ਖੱਡੇ। ਅਸੀਂ ਨਹੀਂ ਕਹਿੰਦੇ ਵੀ ਗਲੀਆਂ ਪੱਕੀਆਂ ਕਰੋ, ਪਰ ਅਸੀਂ ਇਹੀ ਬੇਨਤੀ ਕਰਦੇ ਵੀ ਸਾਡੀ ਸੀਵਰੇਜ ਦੀ ਨਿਕਾਸੀ ਕਰ ਦਿਓ। ਬਹੁਤ ਗਲੀਆਂ ਹੈ ਜੀ ਜਿੱਥੇ ਮੈਡਮ ਪੀਣੇ ਦਾ ਪਾਣੀ ਤੱਕ ਨਹੀਂ ਹੈ।
ਬਿਲਕੁਲ ਬਿਲਕੁਲ, ਉਹਦੇ ਤਾਂ ਕੰਮ ਤਾਂ ਸ਼ੁਰੂ ਹੋ ਗਿਆ ਨਾ, ਅਭੀ ਪਾਈਪਾਂ ਪਾਉਣੇ ਕੰਮ ਤਾਂ ਸ਼ੁਰੂ ਹੋ ਗਿਆ। ਉਹਦੇ 'ਚ ਕੁਝ ਦਿੱਕਤ ਹੈ, ਅੱਠ ਇੰਚ, ਦਸ ਇੰਚ ਕਿਤੇ, ਹਾਂ, ਤੇ ਕਿਤੇ ਮਤਲਬ ਆਪਾਂ ਕਨੈਕਟ ਕਰਵਾਉਣੀ ਹੈ, ਉਦੋਂ ਤੱਕ ਇੱਕ ਪ੍ਰਪੋਜ਼ਲ ਨਵਾਂ ਉਹ ਸੋਚ ਕੇ ਨਾ ਉਹ ਪਲਾਨ ਵੀ ਬਣਾ
ਅੱਧਾ ਛੱਡਤੇ ਆ ਜੀ, ਅੱਧਾ ਛੱਡਤੇ ਆ ਜੀ। ਠੀਕ ਹੈ।
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਨਾ ਜਿਹੜੇ ਬੰਦੇ ਆ, ਕਮੇਟੀ ਦੇ ਅਫਸਰਾਂ ਨਾਲ ਬਦਤਮੀਜ਼ੀ ਇਹਨਾਂ ਨੇ ਕੀਤੀ ਹੈ ਜੀ।
ਹੂੰ।
ਠੀਕ ਹੈ ਜੀ। ਇੱਕ ਦਿਨ ਉਹ ਆ ਵੀ ਗਏ ਤੇ ਜਿਹੜੇ ਕਮੇਟੀ ਦੇ ਮੁਲਾਜ਼ਮ ਹੈ ਟਾਵਰ ਤਾਰਨ, ਉਹ ਕਹਿੰਦੇ ਵੀ ਸਾਡਾ ਟਾਈਮ ਹੋ ਗਿਆ, ਪੰਜ ਵੱਜ ਗਏ, ਉਤਰਨਾ ਨਹੀਂ, ਵੀ ਸਾਨੂੰ ਪੁਲਿਸ ਸਹਾਇਤਾ ਦੀ ਲੋੜ ਹੈ। ਇਹਨਾਂ ਬੰਦਿਆਂ ਨੇ ਉਹਨਾਂ ਨਾਲ ਵੀ ਬਦਤਮੀਜ਼ੀ ਕਰੀ ਹੈ ਵੀ ਤੁਸੀਂ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਓ, ਤੁਸੀਂ ਟਾਵਰ ਤਰਵਾ ਕੇ ਦਿਖਾਓ। ਐਸ ਐਚ ਓ ਸਾਹਿਬ ਨਾਲ ਸਾਡੀ ਗੱਲ ਹੋਈ ਤੇ ਉਹ ਕਹਿੰਦੇ ਵੀ ਤੁਸੀਂ ਵਿੱਚ ਨਾ ਆਇਓ, ਵੀ ਐਵੇਂ ਟਕਰਾਅ ਪੈਦਾ ਹੋਊਗਾ, ਤੇ ਉਹਦੇ ਕਰਕੇ ਅਸੀਂ ਆਪਣੇ ਆਪ ਕਾਰਵਾਈ ਕਰ ਲਾਂਗੇ। ਪਰ ਅਸੀਂ ਸਾਨੂੰ ਦਿੱਕਤ ਇਹ ਆ ਵੀ ਹੁਣ ਟਾਵਰ ਚੱਲ ਵੀ ਗਿਆ, ਦਿੱਕ- ਕਾਰਵਾਈ ਕੋਈ ਨਹੀਂ ਹੋਈ।
ਨਹੀਂ, ਜੋ ਇਲੀਗਲ ਹੈ, ਜੋ ਬਿਨਾ ਪਰਮਿਸ਼ਨ ਹੈ, ਉਹ ਆਪਾਂ ਕਾਰਵਾਈ ਕਰਨੀ ਪੜੇਗੀ
ਹਾਂਜੀ, ਠੀਕ ਹੈ
ਸੱਤਵੇਂ ਮਹੀਨੇ ਨੂੰ ਆਪਾਂ ਤੁਹਾਨੂੰ ਬੇਨਤੀ ਕਰੀ ਤੀ, ਤੇ ਇੱਕ ਮੈਡਮ ਹੋਰ ਤੁਹਾਨੂੰ ਬੇਨਤੀ ਕਰਦੇ ਆ ਵੀ ਅਸੀਂ ਇੱਕ ਹਫ਼ਤਾ ਅਸੀਂ ਵੇਟ ਕਰੂੰਗੇ ਪ੍ਰਸ਼ਾਸਨ ਵੱਲੋਂ ਤੇ ਸਤਿਕਾਰਯੋਗ ਮੈਡਮ ਜੀ ਵੱਲੋਂ ਵੀ ਸਾਡੀ ਕੋਈ ਸੁਣਵਾਈ ਹੋਵੇ, ਤੇ ਉਹਦੇ ਬਾਅਦ ਮੈਡਮ ਅਸੀਂ ਦੁਬਾਰੇ ਤੁਹਾਡੇ ਦਫ਼ਤਰ ਬੇਨਤੀ ਕਰਨ ਆਉਂਗੇ ਜੀ।
ਜੀ।
ਸਾਡੇ ਹੱਥ 'ਚ ਤਾਂ ਬੇਨਤੀ ਕਰਨਾ ਹੀ ਹੈ ਜੀ।
ਨਹੀਂ, ਉਹਦੇ ਕੋਈ ਨਹੀਂ, ਆਪਾਂ ਉਸ ਤੋਂ ਪਹਿਲਾਂ ਪਹਿਲਾਂ ਕਰਵਾ ਦਾਂਗੇ, ਉਹਦੇ ਕੋਈ ਲੋੜ ਨਹੀਂ ਹੋਏਗਾ, ਠੀਕ ਹੈ।
ਹਾਂਜੀ, ਬਸ ਠੀਕ ਠੀਕ ਹੈ ਜੀ।
ਪਰ
ਮੈਡਮ,
ਜੀ ਜੀ
ਜੈ ਸਾਹਿਬ,
ਸਾਡੀ ਇਹੀ
ਜੀ ਹਾਂਜੀ
ਅੱਛਾ ਜੀ,
ਬੇਨਤੀ ਹੈ ਵੀ ਟਾਵਰ ਵਾਲਾ
ਹਾਂਜੀ,
ਇੱਕ ਵਾਰ ਇਹ ਨਾ ਮੰਡੇ ਤੱਕ ਮੈਨੂੰ ਇਹਦੇ ਬਾਰੇ ਲਿਖ ਕੇ ਪੁਲਿਸ
ਜਿਹੜਾ,
ਕੋਈ ਗੱਲ ਠੀਕ।
ਅਸਿਸਟੈਂਟ ਵਾਸਤੇ ਮੈਨੂੰ ਭੇਜ,
ਹਾਂਜੀ ਹਾਂਜੀ, ਲਿਖਦਾ ਜੀ, ਸੋਮਵਾਰ ਲਿਖ ਦਾਂਗੇ।
ਇੱਕ ਬੇਨਤੀ ਸਾਡੀ ਇਹੀ ਹੈ ਵੀ ਜਿਹੜਾ ਟਾਵਰ
ਉਹ ਵੀ ਨਾਲ ਨਾਲ ਕਰਕੇ ਦੋਨੋਂ।
ਉਹਨਾਂ ਦਾ ਵੀ ਚੈੱਕ ਕਰ ਲੈਣਾ ਕਿਹਦੇ ਕਿਹਦੇ ਕੋਲ ਪ੍ਰਵਾਨਗੀ
ਵਾਲਾ ਮਸਲਾ
ਮੈਂ ਤੁਹਾਨੂੰ ਮੈਂ
ਹੈਗੀ ਆ ਜੀ।
ਚਲੋ ਠੀਕ ਹੈ ਜੀ,
ਮੈਂ ਤੁਹਾਨੂੰ ਸਾਰੀਆਂ ਐਪਲੀਕੇਸ਼ਨਾਂ ਦੇ ਹੈ ਨਹੀਂ ਸਰ, ਹੈ
ਤੁਹਾਡੇ ਵੈਸੇ ਹੀ ਯਾਦ ਹੋਊਗਾ ਕਿਹਦੇ ਕੋਲ
ਸਾਡਾ ਗਲੀਆਂ ਨਾਲੀਆਂ ਦਾ
ਨਹੀਂ, ਆਪਾਂ
ਨਹੀਂ,
ਮਸਲਾ ਜੀ,
ਸਰ ਆਲਵੇਜ਼ ਅਵੇਲੇਬਲ
ਕਿਸੇ ਕੋਲ ਨਹੀਂ
ਚਲੋ, ਉਹ
ਇਹ ਛੇਤੀ ਤੇ ਛੇਤੀ
ਹੋਣੀ,
ਵਾਲਾ ਉਹ ਵਾਲਾ ਜ਼ਰੂਰ ਕਰਵਾ,
ਹੱਲ ਹੋਵੇ।
ਸਾਰੀ ਨਜਾਇਜ਼
ਜੇਈ ਸਾਹਿਬ ਆਪਣੇ ਕੋਲ ਖੜੇ ਜੀ,
ਉਹ ਜ਼ਰੂਰ ਕਰਵਾ।
ਸਾਰੀ ਨਜਾਇਜ਼।
ਵੀ ਇਹ ਪਹਿਲ ਦੇ ਆਧਾਰ ਤੇ ਜੇ ਕਰਵਾਇਆ ਜਾਵੇ ਤਾਂ ਵਧੀਆ। ਬਹੁਤ ਧੰਨਵਾਦ।
ਸੈਕੰਡਲੀ, ਉਹ ਜੋ ਸੀਵਰੇਜ ਹੈ,
ਹਾਂਜੀ
ਮੈਡਮ।
ਉਹਦੇ ਵੀ ਨਾ ਮੈਨੂੰ ਜਿੱਥੇ ਜਿੱਥੇ ਇਹਨਾਂ ਨੂੰ ਲੋੜ ਔਰ ਹੈ, ਉਹ
ਦੇਖ
ਹਾਂਜੀ
ਇੱਕ ਵਾਰ ਮੈਨੂੰ ਪੁਆਇੰਟਸ ਦਿਖਾ ਦੇਣਾ।
ਜੀ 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 ਪਲੀਜ਼।
ਹਾਂ, ਪਲਾਨ ਬਣਾ ਕੇ ਇੱਕ ਪੂਰੇ ਮੈਪ ਮੈਨੂੰ।
ਹਾਂਜੀ
ਮੈਡਮ, ਗਿਆਰਾਂ ਗਲੀਆਂ ਹੀ ਜੀ, ਗਿਆਰਾਂ ਗਲੀਆਂ 'ਚ ਆਹ ਗਲੀ ਆਉਂਦੀ ਆ ਗੁਰਦੁਆਰੇ ਦੇ ਸਾਹਮਣੇ ਵਾਲੀਆਂ, ਜਿਨ੍ਹਾਂ 'ਚੋਂ ਤਿੰਨ ਪਾਸ ਆ ਤੇ ਸੱਤ ਜਿਹੜੀਆਂ ਗਲੀਆਂ ਐ ਉਹਦਾ ਸਾਨੂੰ ਸੰਦੇਹ ਆ ਵੀ ਪਾਸ ਹੈਗੀਆਂ ਨਹੀਂ ਹੈਗੀਆਂ, ਉਹ ਜੇਈ ਸਾਹਿਬ ਨੂੰ ਪਤਾ ਏ। ਜੇ ਉਹ ਵੀ ਗਲੀਆਂ ਪਾਸ ਆ ਤਾਂ ਅਸੀਂ ਇਹੀ ਬੇਨਤੀ ਕਰਦੇ ਆ ਵੀ ਕਿਰਪਾ ਕਰਕੇ ਸਾਨੂੰ ਜਿਹੜਾ ਸਾਡਾ ਸੁਧਾਰ ਕਰਿਆ ਜਾਵੇ। ਇਸ ਜਿਹੜੀ ਸੀਵਰੇਜ ਦੀ ਜਿਹੜੀ ਗੰਦਗੀ 'ਚ ਅਸੀਂ ਲੋਕ ਰਹਿ ਰਹੇ ਆ, ਬਿਮਾਰੀਆਂ 'ਚ ਰਹਿ ਰਹੇ ਆ, ਵੀ ਦੇਖੋ ਸਾਰੇ ਮੈਡਮ ਦਿਹਾੜੀ ਦੱਪੇ ਵਾਲੇ ਆ, ਸਾਰੇ ਡੇਲੀ ਹੈਂਡ ਟੂ ਮਾਊਥ ਵਾਲੇ ਆ, ਵੀ ਜੇ ਉੱਪਰ ਦੇ ਬੰਦਾ ਬਿਮਾਰ ਹੋ ਜਾਵੇ ਇਲਾਜ ਕਿੱਥੇ ਦੇ ਕਰਾਊਗਾ ਜੀ।
ਕੋਈ ਨਹੀਂ,
ਜੋ ਇਹੀ ਬੇਨਤੀ ਹੈ ਵੀ ਸਾਨੂੰ ਨਰਕ ਚੋਂ ਕੱਢੋ ਵੀ ਸਾਡੀਆਂ ਗਿਆਰਾਂ ਗਲੀਆਂ ਏ, ਤੁਹਾਨੂੰ ਅਸੀਂ ਸਾਰਾ ਜੇਈ ਸਾਹਿਬ ਨੂੰ ਹੈਂਡਓਵਰ ਕਰ ਦੂੰਗੇ ਤੇ ਅਗਲੇ ਹਫਤੇ ਤੁਹਾਡੇ ਕੋਲ ਬੇਨਤੀ ਲੈ ਕੇ ਆ ਜਾਊਂਗੇ ਵੀ ਇਹਨਾਂ ਦਾ ਕੋਈ ਨਾ ਕੋਈ ਪ੍ਰਬੰਧ ਕਰੋ, ਇਹ ਬਹੁਤ ਮਾਰੂ ਹੈ ਜੀ।
ਬਿਲਕੁਲ ਠੀਕ ਹੈ, ਠੀਕ ਹੈ।
ਹਾਂਜੀ,
ਠੀਕ ਜੀ ਜੀ ਕੋਈ ਗੱਲ।
ਸੀਵਰੇਜ ਪਹਿਲਾਂ, ਉੱਪਰ ਗਲੀ ਦਾ, ਇਹ ਦੋਨੋਂ ਦੀ ਪਲਾਨ ਮੈਨੂੰ ਦੱਸੋ।
ਤੇ ਬਾਕੀ ਮੈਡਮ ਤੁਹਾਡਾ ਧੰਨਵਾਦ ਕਰਦੇ ਆ, ਤੁਸੀਂ ਪਹਿਲੇ ਅਫਸਰ ਆ ਜਿਨ੍ਹਾਂ ਨੇ ਆ ਕੇ ਸਾਡੀ ਉਰੇ ਸਾਰ ਲਈ ਆ ਵੀ ਹਾਂ ਲੋਕ ਇੱਥੇ ਰਹਿੰਦੇ ਆ।
ਮੈਂ ਮੈਂ ਅੱਜ ਇੱਥੇ ਸਰਪੰਚ ਕਾਲੋਨੀ ਦੇ ਖੜੀ ਹਾਂ, ਕੰਸ਼ੀ ਰਾਮ ਕਾਲਜ ਦੇ ਸਾਹਮਣੇ। ਉੱਤੇ ਅ, ਦੋ ਤਿੰਨ ਚੀਜ਼ਾਂ ਹੈ ਜੋ ਸਮੱਸਿਆਵਾਂ ਬਹੁਤ ਆ ਰਹੀ ਹੈ। ਮੇਰੇ ਕੋਲ ਕੰਪਲੇਂਟਸ ਵੀ ਆਉਂਦੇ ਨੇ ਕਿ ਇੱਕ ਹੋ ਗਿਆ ਇਲੀਗਲ ਟਾਵਰਸ ਦੇ ਦੋ ਟਾਵਰਸ ਮੈਂਨੇ ਮੌਕੇ ਦੇਖੀ ਹੈ। ਦੂਸਰਾ ਹੈ ਕਿ ਇਨਕੀ ਸੀਵਰੇਜ ਐਂਡ ਗਲੀ ਦਾ। ਤੋ ਇਹ ਨਾਲ ਮੇਰੇ ਨਾਲ ਈਓ ਆਫੀਸ਼ੀਅਲਸ ਨੇ, ਜੀ ਸਾਹਿਬ ਐਂਡ ਐਸਡੀਓ ਖੜੇ ਨੇ। ਤਾਂ ਫਿਰ ਇਨ ਇਹਨਾਂ ਦੇ ਕੋਲ ਆਪਾਂ ਸਾਰੇ ਜਗ੍ਹਾ ਦੇਖੀ ਹੈ ਮੌਕੇ 'ਚ। ਜੋ ਪਹਿਲਾ ਚੀਜ਼ ਹੈ, ਆਪਾਂ ਇੱਕ ਵਾਰ ਵਿਦ ਪ੍ਰੋਪਰ ਲਾਅ ਦੇ ਅ, ਅਨੁਸਾਰ ਆਪਾਂ ਉਹ ਜੋ ਟਾਵਰਸ ਲੱਗੀ ਹੈ, ਉਹਦੇ ਵੀ ਆਪਾਂ ਕਾਰਵਾਈ ਵਿਦਇਨ ਵਨ ਵੀਕ ਕਰ ਦਾਂਗੇ। ਸੈਕੰਡਲੀ, ਜਿਹੜੇ ਇਨਕੀ ਕੰਮ ਸ਼ੁਰੂ ਹੋ ਗਿਆ ਕਿ ਸੀਵਰੇਜ ਦੀ ਜੋ ਪਾਈਪਾਂ ਪਾਉਣੇ ਸ਼ੁਰੂ ਕਰ दिए, वो भी we'll follow it up कि एक बार मॉनिटर करके अगर ਜਿੱਥੇ ਜਿੱਥੇ और ਲੋੜ है, वहाँ पे भी ਆਪਾਂ ਨਵੇਂ ਪਲਾਨ और ਪ੍ਰਪੋਜ਼ਲ ਬਣਾ ਕੇ we'll put it up.
ਇੱਕ ਲੋਕਾਂ ਦੀ ਸ਼ਿਕਾਇਤ ਦੇ ਵਿੱਚ ਜਿਹੜੇ ਪਾਈਪ ਹੈ, ਉਹ ਅੱਠ ਫੁੱਟ ਅੱਠ ਇੰਚ ਜੋ ਵੀ ਉਹ ਮਤਲਬ ਦਸ ਇੰਚੀ ਹੈ ਉਹ, ਤੇ ਉਹ ਘੱਟ ਪੈ ਰਹੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜਦੋਂ ਟੈਂਡਰਿੰਗ ਉਸ ਮੁਤਾਬਕ ਹੋਈ ਹੈ ਤਾਂ ਠੇਕੇਦਾਰ ਘੱਟ ਕਿਉਂ ਪਾ ਰਿਹਾ?
टेंडर ਦੇ as per as per J E साहब ਦੇ यहाँ पे मैंने आके देखा है, he is telling कि ਅੱਠ ਇੰਚ एंड दस ਇੰਚ ਦਾ उन्होंने एज पर ਜਿਹੜੇ ਸੜਕ है, सड़क ਦਾ नैरो एंड विड्थ के अनुसार उन्होंने डिसाइड करनी है, तो एक बार कैपेसिटी के अनुसार उन्होंने डिसाइड करी है। पर अगर फिर भी ਲੋੜ ਪਏ, I will check the records. एक बार अपन चेक करके ਇਹਦੇ ਲੋਡ के अनुसार ਆਪਾਂ ਅਗਰ ਵਧਣਾ ਹੈ, ਉਹ ਵੀ ਕਰ लेंगे।
ਤੇ ਮੈਮ, ਅੱਧੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ, ਅੱਧੀਆਂ ਛੱਡੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਕੀ ਕਹੋਗੇ?
ਸੜਕਾਂ ਦੀ जैसे प्रपोजल है, वो एक बार देखना पड़ेगा। टोटल वैसे अगर सड़क बननी है, सारे जगह सड़क पूरी होनी है, तो अगर ਕੰਮ एक एक करके शुरू होना है। अभी तीन चार ਸੜਕਾਂ अगर बनी है, we will अगर अभी ਮੈਨੂੰ पता चला कि ग्यारह ਸੜਕਾਂ है, ਆਪਾਂ और भी सारे ਸੜਕਾਂ ਨੂੰ ਪੂਰੀ कर देंगे, पर एक बार ਉਹਦੇ प्रोसेस फॉलो करने दो कि एक बार I check the status.
ਅ, ਭਾਗੋ ਮਾਜਰੇ ਪਿੰਡ ਦੇ ਵਿੱਚ ਜਿਨ੍ਹਾਂ ਦੇ ਘਰੇ ਮੋਬਾਈਲ ਟਾਵਰ ਲੱਗੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਵੀ ਜਿਹੜਾ ਪੱਖ ਹੈ ਉਹ ਜਾਣਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ जी। देखिए, सबसे पहले तो मैं तो देखो मोहल्ले वालों के साथ हूँ, सबके साथ, ठीक है। हमने इनके साथ रहना है, सबके साथ सारी ज़िंदगी यहाँ पे घर लिया है तो डेफिनेटली रहना। तो अगर उनको कोई ऑब्जेक्शन है ऐसा तो डेफिनेटली इसको उतार देना चाहिए, हमारे को उससे कोई दिक्कत नहीं है, ठीक है। पहली बात तो मैं इसके ऑब्जेक्शन में नहीं हूँ उनकी तरफ, ठीक है। और दूसरी बात, अब आप मुझे एक बात बताइए कि अगर मान लो हम इस सारे रेजिडेंशियल से टावर्स हटा देते हैं तो आप कोई बीमार हो जाएगा तो आप एम्बुलेंस को भी कॉल नहीं कर पाएंगे। लॉजिकली है कि नहीं है? जब नेटवर्क ही नहीं होएगा, आप उस गली से उधर जाके देखिए, आपको बिल्कुल भी सिग्नल नहीं आएगा, आप किसी को फ़ोन भी नहीं कर सकते आप, ठीक है। और दूसरी बात यह कि जो सरकार ने जो सिस्टम बना रखा है उसकी रेगुलेटरी के अकॉर्डिंग ही लगाया गया है। इससे ह्यूमंस को इतना कम हार्म होता है, मतलब हार्म तो होता है, मानता हूँ थोड़ा बहुत, ये तो इतना हार्म तो आपको मोबाइल से भी और जो घरों में इंटरनेट वाईफाई लग रखे हैं वो ज़्यादा हार्म करते हैं। आप साइंटिफिकली देख सकते हो, रिपोर्ट्स में चेक कर सकते हो आप इस चीज़ को, ठीक है। बट यहाँ कुछ लोग अननेसेसरी भी कर रहे हैं। आपको पता है इस हमारे मोहल्ले के कोई लोग नहीं है, जस्ट बैक साइड के लोग हैं कुछ, जो इनका लेना देना भी नहीं है यहाँ से। I don't know why they are doing this thing, but अगर सब चाहते हैं इसको हटाना तो हटा देना चाहिए, मेरे को प्रॉब्लम नहीं है।
ਉਹ ਕਹਿ ਰਹੇ ਹੈ ਕਿ ਇਸ ਨਾਲ ਬਿਮਾਰੀਆਂ ਫੈਲਣਗੀਆਂ, ਕੈਂਸਰ ਤੱਕ ਹੋਣਗੇ ਆਉਣ ਵਾਲੇ ਸਮੇਂ 'ਚ।
तो कैंसर तो मोबाइल से भी होता है, सबकी पॉकेट्स में मोबाइल है इस समय, ठीक है, वो भी हटा देना चाहिए फिर, और क्या नहीं। और कैंसर तो पता नहीं किस किस चीज़ों से हो रहा है, आजकल हर चीज़ से कैंसर हो रहा है, इतनी चीज़ों से, ठीक है। देखो नेटवर्क बहुत ज़रूरी चीज़ है, ठीक है। अगर नेटवर्क हटा देंगे तो आप ये जो आप दिखा रहे हो ये भी नहीं दिखा पाएंगे, देख भी नहीं पाएंगे इस चीज़ को, ठीक है, आप समझे। तो मेरे हिसाब से देखो जो सरकार ने अगर तय कर रखा है उसके हिसाब से है तो रहना चाहिए, बाकी अगर हटाना तो हमें कोई प्रॉब्लम नहीं है।
ਅੱਛਾ, ਉਹ ਕਹਿੰਦੇ ਨੇ ਕਿ ਇਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਿੱਤੀ, ਬਿਨਾਂ ਪਰਮਿਸ਼ਨ ਤੋਂ ਹੀ ਜਿਹੜਾ ਇਹ ਟਾਵਰ ਲੱਗਿਆ ਹੈ।
नहीं नहीं, ऐसी बात नहीं है। उन्होंने हमें परमिशन दिखाई है, जिन्होंने जिन्होंने लगाया पहले उन्होंने परमिशन दिखाई है हमारे को। हम उसकी कॉपी लेना भूल गए उनसे, ठीक है। अगली बार आएंगे तो आप कॉपी भी लेके रखेंगे उसकी। परमिशन उन्होंने ली है, उन्होंने दिखाया। हम पढ़े लिखे लोग हैं यार, English भी पढ़ सकते हैं सब, Punjabi पढ़ सकते हैं, Punjabi मीडियम में पढ़े हैं। तो सारा कुछ देखने के बाद ही हमने साइन करेगी, हाँ ठीक है आप लगा दो। और जब लग रहा था तब कोई नहीं आया, जब लग गया उसके बाद में ऑब्जेक्शन स्टार्ट किया। अगर आप पहले ही ऑब्जेक्शन करता कोई हमारे को तो हम नहीं लगाने देते। जब इतना सामान लग रहा है, सब लग गया, उस लगने के भी एक महीने बाद सबने यहाँ पे ऑब्जेक्शन करना स्टार्ट कर दिया। हमारे यहाँ इतना ज़्यादा हमारे को हाय हाय गलत गलत बोल रहे हैं, इतना कुछ बोल रहे हैं हमारे को। तो वो मतलब पहले बोलना चाहिए ना, जब लग रहा था तब लोग सब लोग कहाँ थे उस समय, समझ नहीं आया मुझे तो। अगर उस समय बोलते तो हम नहीं लगाने देते और क्या।
ਇਸ ਸੰਬੰਧ ਦੇ ਵਿੱਚ ਅਸੀਂ ਨੇ ਐਮਸੀ ਸਾਹਿਬਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸਾਡਾ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਪਾਇਆ। ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਐਸਡੀਐਮ ਖਰੜ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਜਲਦ ਜਿਹੜੇ ਭਾਗੋ ਮਾਜਰੇ ਦੇ ਕੰਮ ਨੇ ਸਾਡੇ ਵੱਲੋਂ ਕਰਵਾਏ ਜਾਣਗੇ। ਬਾਕੀ ਜਿਨ੍ਹਾਂ ਦੇ ਘਰੇ ਮੋਬਾਈਲ ਟਾਵਰ ਲੱਗੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਪੱਖ ਲਿਆ ਹੈ। ਇਸ ਤੋਂ ਇਲਾਵਾ ਜਿਹੜਾ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਇਲੀਗਲ ਲੱਗੇ ਹੋਏ ਨੇ ਤਾਂ ਇਹਨਾਂ ਤੇ ਕਾਰਵਾਈ ਜਲਦ ਕੀਤੀ ਜਾਵੇਗੀ। ਬਾਕੀ ਅੱਗੇ ਦੀ ਰਿਪੋਰਟ ਕੀ ਹੋਏਗੀ, ਭਾਗੋ ਮਾਜਰੇ ਦੇ ਕੰਮ ਕਦੋਂ ਸ਼ੁਰੂ ਕੀਤੇ ਜਾਣਗੇ, ਕਦੋਂ ਹੋਣਗੇ, ਉਹ ਵੀ ਸਾਰੀ ਰਿਪੋਰਟ ਜਿਹੜੀ ਹੈ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਵਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.